ਰਾਗੀ ਸਿੰਘ ਨੇ, ਕੀਰਤਨੀਏ ਸਿੰਘ ਨੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਘਰ ਦੇ ਹਾਲਾਤ ਦਿਖਾਵਾਂਗੇ। ਘਰ ਕਾਫੀ ਪੁਰਾਣਾ ਬਣਾਇਆ ਹੋਇਆ, ਇਸ ਵਾਰ ਬਾਰਿਸ਼ਾਂ ਨਾਲ ਉਹਦੇ ਹਾਲਾਤ ਇਸ ਤਰੀਕੇ ਦੇ ਹੋ ਗਏ ਕਿ ਉਹ ਕਦੋਂ ਵੀ ਗਿਰ ਸਕਦਾ।
ਇਹ ਲਗਭਗ ਅੱਜ ਤੋਂ ਸੱਠ ਸਾਲ ਲਾ ਲਓ ਜੀ ਪਿੱਛੇ, ਮੰਨ ਲਓ ਵੀ ਉੱਨੀ ਸੌ ਪੈਂਹਠ ਅਠਾਹਠ ਲਾ ਲਓ, ਪੈਂਹਠ ਅਠਾਹਠ ਦਾ ਬਣਿਆ ਹੋਇਆ ਮਕਾਨ ਹੈ ਜੀ ਇਹ। ਬਾਰਿਸ਼ਾਂ ਪੈਣ, ਜਦੋਂ ਬਾਰਿਸ਼ ਪੈਂਦੀ ਸੀ ਉਦੋਂ ਇਹ ਚੋਏ ਨੇ, ਸਾਰੇ ਹੀ ਚੋਂਦਾ ਰਿਹਾ, ਬੈਠ ਕੇ ਬਲਕਿ ਰਾਤਾਂ ਕੱਟੀਆਂ ਨੇ। ਅਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਇੱਦਾਂ ਹੋਏ, ਜਿੱਦਾਂ ਧੁੱਪ ਲੱਗੀ, ਹਵਾ ਲੱਗੀ, ਇਹਦੇ 'ਚ ਤਰੇੜਾਂ ਜਿਹੜੀਆਂ ਚਾਰੇ ਪਾਸੇ ਤਰੇੜਾਂ ਆ ਗਈਆਂ, ਕੁਛ ਪਹਿਲਾਂ ਦੀਆਂ ਨੇ, ਕੁਛ ਜਿਹੜੀਆਂ ਹੁਣ ਨਵੀਆਂ ਤਰੇੜਾਂ ਇਹਦੇ 'ਚ ਪੈ ਗਈਆਂ ਜੀ। ਸ਼ਾਮ ਦਾ ਟਾਈਮ ਸੀਗਾ, ਸਾਢੇ ਸੱਤ ਅੱਠ ਵਜੇ ਸੀਗੇ, ਬਾਰਿਸ਼ ਬੜੀ ਤੇਜ਼ ਪੈ ਰਹੀ ਸੀ। ਉਸ ਦਿਨ ਮੇਰੇ ਨਾਲ ਭਰਾ ਦਾ ਮਕਾਨ ਗਿਰਿਆ ਦਿਨ ਦੇ ਵਿੱਚ, ਅਤੇ ਰਾਤੀ ਮੈਨੂੰ ਆ ਕੇ ਮਤਲਬ ਕਿ ਜਦੋਂ ਉਹਨਾਂ ਨੇ ਕਿਹਾ ਵੀ ਤੂੰ ਇੱਥੇ ਨਾ ਰਾਤ ਕੱਟ, ਵੀ ਇਹ ਖਤਰੇ ਵਾਲਾ ਕੰਮ ਹੈ, ਕਿਉਂਕਿ ਆਹ ਪਿਛਲੀ ਕੰਧ ਦਾ ਬੜਾ ਖਤਰਾ ਬਣਿਆ ਹੋਇਆ, ਕਦੇ ਵੀ ਜਿਹੜੀ ਦਬ ਸਕਦੀ ਹੈ। ਵੀ ਕੀਰਤਨ ਇੱਕ ਐਸੀ ਦਾਤ ਹੈ ਵੀ ਮੈਂ ਕਿਸੇ ਕੋਲੋਂ ਸੁਣਿਆ ਸੀ ਵੀ ਜਿਹਦੇ 'ਤੇ ਜ਼ਿਆਦਾ ਹੀ ਖੁਸ਼ੀ ਹੋਵੇ ਪਰਮੇਸ਼ਰ ਦੀ, ਵੀ ਉਹਨੂੰ ਕੀਰਤਨ ਦੀ ਦਾਤ ਬਖਸ਼ਦੇ ਆ ਸੱਚੇ ਪਾਤਸ਼ਾਹ। ਮੇਰੇ ਇੱਕ ਮਨ ਨੇ ਫੈਸਲਾ ਕੀਤਾ ਵੀ ਮਨਾ ਕੀਰਤਨ ਦੀ ਦਾਤ ਇੰਨੀ ਤਰੁੱਠ ਕੇ ਕਹਿੰਦੇ ਨੇ ਪਰਮੇਸ਼ਰ ਬਖਸ਼ਦਾ, ਵੀ ਤੂੰ ਇਹਨੂੰ ਪੈਸਿਆਂ ਨਾਲ ਨਾ ਤੋਲ ਦੀਂ। ਨੌ ਪ੍ਰਕਾਰ ਦੀ ਭਗਤੀ ਮੰਨੀ ਗਈ ਆ ਅਤੇ ਉਹਦੇ ਵਿੱਚੋਂ ਇੱਕ ਭਗਤੀ ਹੈ ਕੀਰਤਨ ਭਗਤੀ, ਅਤੇ ਮੈਂ ਕਦੇ ਇਹਨੂੰ ਬਿਜ਼ਨਸ ਨਹੀਂ ਸਮਝਿਆ ਜੀ।
ਤੇਗ ਬਹਾਦਰ ਸਿਮਰਿਐ ਹਰ ਨਉ ਨਿਧ ਆਵੈ ਥਾਇ। ਸਭ ਥਾਈ ਹੋਏ ਸਹਾਇ।
ਅਤੇ ਜਿੰਨੀ ਸੇਵਾ ਕਿਸੇ ਨੇ ਦੇ ਦਿੱਤੀ ਉਨੀ ਲੈ ਲਈ ਦੀ, ਕਿਸੇ ਤੋਂ ਅੱਜ ਤੱਕ ਮੰਗ ਕੇ ਭੇਟਾ ਨਹੀਂ ਲਈ, ਕਿਉਂਕਿ ਸੱਚ ਤੁਹਾਨੂੰ ਦੱਸਾਂ, ਜਿਹੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਲੋਕ ਨਾ, ਉਹ ਸਾਡੇ ਆ ਭੇਟਾ ਦੇਣ ਵੇਲੇ ਗਰੀਬ ਹੋ ਜਾਂਦੇ ਆ ਜੀ।
ਤੇ।
ਵੀ ਜਿਹੜੇ ਚੰਗੇ ਚੰਗੇ ਲੋਕ ਉਸ ਸਮੇਂ ਜਿਹੜਾ ਜਿਨ੍ਹਾਂ ਨੇ ਵਿਆਹਾਂ 'ਤੇ ਵੀਹ ਵੀਹ ਲੱਖ ਰੁਪਈਆ ਲਾਉਣਾ, ਅਤੇ ਸਾਡੇ ਉਹ ਗਿਆਰਾਂ ਸੌ ਨੂੰ ਇੱਕੀ ਸੌ ਰੁਪਏ ਨੂੰ ਗਰੀਬ ਹੋ ਜਾਂਦੇ ਆ
ਫਿਰ ਜਦੋਂ ਮੰਗ ਕੇ ਨਹੀਂ ਲੈਂਦੇ, ਜਦੋਂ ਕੋਈ ਘੱਟ ਦੇ ਦਿੰਦਾ ਜਾਂ ਤੁਸੀਂ ਬੋਲਦੇ ਨਹੀਂ, ਚੁੱਪੀ ਕਰ ਜਾਂਦੇ ਹੋ, ਗੱਲ ਨਹੀਂ ਕਹਿੰਦੇ।
ਜੀ। ਇਹ ਬਿਲਕੁਲ ਸੱਚ ਗੱਲ ਹੈ। ਮੇਰੇ ਸਾਥੀ ਮੈਨੂੰ ਇਸ ਗੱਲ ਕਰਕੇ ਛੱਡ ਗਏ, ਤੁਸੀਂ ਤਾਂ ਮੂੰਹੋਂ ਬੋਲਦੇ ਨਹੀਂ, ਉਹ ਮੈਨੂੰ ਇਸ ਗੱਲ ਕਰਕੇ ਛੱਡ ਗਏ। ਅੱਜ ਉਹ ਬਹੁਤ ਤਰੱਕੀ 'ਚ ਨੇ। ਮੈਂ ਤੁਹਾਨੂੰ ਉਹਨਾਂ ਬਾਰੇ ਦੱਸਾਂ, ਕੋਈ ਆਸਟ੍ਰੇਲੀਆ ਬੈਠਾ ਹੈ, ਕੋਈ ਕੈਨੇਡਾ ਬੈਠਾ ਹੈ। ਮੈਂ ਹੁਣ ਇਸ਼ਾਰਾ ਕਰਾਂ ਐਸ ਜੀ ਪੀ ਸੀ ਵੱਲ, ਕਿਉਂਕਿ ਉਹਨਾਂ ਦਾ ਅਸਲ ਦੇ ਵਿੱਚ ਇਹ ਜਿਹੜਾ ਉਹਨਾਂ ਦੀ ਮੈਂ ਵੱਡੀ ਨਲਾਇਕੀ ਸਮਝਦਾ ਇਸ ਗੱਲ 'ਚ, ਕਿਉਂਕਿ ਉਹ ਆਪਣੇ ਪ੍ਰਚਾਰਕਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦੇ ਸਕੇ। ਦੇਖੋ, ਇੱਕ ਘੰਟਾ ਕੀਰਤਨ ਅਸੀਂ ਕੀਤਾ, ਸਾਨੂੰ ਮੰਨ ਲਓ ਉਹਨਾਂ ਨੇ ਸਿਰਫ ਇੱਕੀ ਸੌ ਰੁਪਇਆ ਜਾਂ ਗਿਆਰਾਂ ਸੌ ਰੁਪਇਆ ਦੇਣਾ। ਇੱਕ ਜਥਾ ਜਿਹੜਾ ਬਾਹਰੋਂ ਬੁਲਾਇਆ ਗਿਆ, ਜਿਹੜਾ ਟੀ ਵੀ 'ਤੇ ਦੇਖਿਆ, ਉਹਨੇ ਵੀ ਇੱਕ ਘੰਟਾ ਕੀਰਤਨ ਕਰਨਾ, ਬਲਕਿ ਉਹਨੇ ਪੌਣਾ ਘੰਟਾ ਹੀ ਕਰਨਾ, ਕਿਉਂਕਿ ਇਹ ਸਮੇਂ ਦਾ ਵੀ ਹੈਗਾ ਸਿਸਟਮ। ਉਹਨਾਂ ਨੂੰ ਲੋਕ ਇਕਹੱਤਰ ਇਕਹੱਤਰ ਹਜ਼ਾਰ ਰੁਪਈਆ, ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦਿੰਦੇ ਆ। ਵੀ ਉਸ ਵੇਲੇ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਫਰਕ ਕਿਉਂ ਕੀਤਾ ਜਾਂਦਾ।
ਤੇ ਹੁਣ ਤੁਹਾਡੇ ਸਾਹਮਣੇ ਹੀ ਹੈ, ਜੇ ਮੈਂ ਵੀ ਇੱਦਾਂ ਮੰਗ ਕੇ ਭੇਟਾ ਲੈਂਦਾ ਹੁੰਦਾ ਤਾਂ ਮੇਰੇ ਵੀ ਸ਼ਾਇਦ ਹਾਲਾਤ ਬਹੁਤ ਵਧੀਆ ਹੋਣੇ ਸੀ ਆ ਮਕਾਨ ਪੱਖ ਤੋਂ। ਉੱਦਾਂ ਵੀਰ ਜੀ, ਮਤਲਬ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮਾਲਕ ਦੀ ਬਹੁਤ ਦਇਆ, ਮੈਂ ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਐਸੀ ਗੱਲ ਨਹੀਂ, ਕਦੇ ਮਨ ਨੂੰ ਅਫਸੋਸ ਨਹੀਂ ਹੋਇਆ, ਕਦੇ ਝੋਰਾ ਨਹੀਂ ਹੋਇਆ ਇਸ ਗੱਲ ਦਾ ਵੀ ਤੂੰ ਕਿਹੜੇ ਕੰਮ 'ਚ ਪੈ ਗਿਆ। ਸੱਚ ਦੱਸਾਂ ਮੈਂ, ਇਹ ਹੋਇਆ ਮੇਰੇ ਨਾਲ ਜਦੋਂ ਕੀਰਤਨ ਕਰਕੇ ਵਾਪਸ ਆਉਣਾ ਹੁੰਦਾ ਉਸ ਟਾਈਮ, ਜੇ ਤਾਂ ਮਾਲਕ ਸਾਹਮਣੇ ਖੜ੍ਹਾ ਮਿਲ ਗਿਆ ਵੀ ਹਾਂ ਜੀ ਅਸੀਂ ਭਾਈ ਸਾਹਿਬ ਠੀਕ ਹੈ ਜੀ ਆਗਿਆ ਤੋਂ ਚੱਲੇ ਆ, ਉਹਨਾਂ ਨੇ ਕਹਿਤਾ ਭਾਈ ਸਾਹਿਬ ਤੁਹਾਡੀ ਭੇਟਾ ਲੈ ਜਾਓ, ਤਾਂ ਨਾਲ ਲੈ ਆਉਣੀ ਹੈ। ਨਹੀਂ ਮੈਂ ਮੇਰੇ ਤੋਂ ਇਹ ਨਹੀਂ ਕਦੇ ਹੋਇਆ ਵੀ ਮੈਂ ਸੁਨੇਹਾ ਦੇ ਕੇ ਉਹਨੂੰ ਬੁਲਾਵਾਂ ਜਾਂ ਉਹਨੂੰ ਫੋਨ ਕਰਕੇ ਬੁਲਾਵਾਂ ਵੀ ਭਾਈ ਸਾਹਿਬ ਆਓ ਸਾਡੀ ਭੇਟਾ ਦਿਓ ਅਸੀਂ ਜਾਣਾ, ਅਸੀਂ ਇੱਦਾਂ ਹੀ ਆ ਜਾਈਦਾ। ਲੋਕੀ ਮਿੰਟ 'ਚ ਕਹਿ ਦਿੰਦੇ ਨੇ ਵੀ ਤੇਰੀ ਜ਼ੁਬਾਨ ਨੂੰ ਕੀ ਹੋ ਜਾਂਦਾ, ਵੀ ਤੂੰ ਕਿਉਂ ਨਹੀਂ ਕਹਿ ਸਕਦਾ ਕਿਸੇ ਨੂੰ। ਪਰ ਮੈਨੂੰ ਐਂ ਲੱਗਦਾ ਵੀ ਇਹ 'ਚ ਰੱਬ ਦੀ ਰਜ਼ਾ ਹੈ ਕੋਈ। ਮੈਂ ਮੈਨੂੰ ਕਿਉਂਕਿ ਮੈਂ ਇੱਕ ਦੋ ਮਹਾਂਪੁਰਸ਼ਾਂ ਨਾਲ ਮੇਰੀ ਜਦੋਂ ਗੱਲ ਹੁੰਦੀ, ਉਹ ਮੈਨੂੰ ਕਹਿੰਦੇ ਵੀ ਤੂੰ ਦੇਖਦਾ ਜਾ ਵੀ ਕਦੇ ਉਹ ਸਮਾਂ ਆਉਣਾ ਤੂੰ ਜਿਹੜੀਆਂ ਚਿੱਤ ਚੇਤੇ ਵੀ ਨਹੀਂ ਸੋਚੀਆਂ ਵੀ ਵਾਹਿਗੁਰੂ ਨੇ ਤੇਰੇ ਲਈ ਉਹ ਸੋਚ ਕੇ ਰੱਖੀਆਂ ਹੋਈਆਂ ਨੇ ਵੀ ਜੇ ਤੂੰ ਉਹਦੀ ਰਜ਼ਾ 'ਚ ਚੱਲ ਰਿਹਾ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪਿਛਲੇ ਦਿਨੀ ਪੰਜਾਬ ਦੇ ਵਿੱਚ ਇੰਨੀ ਬਾਰਿਸ਼ ਹੋਈ ਆ ਕਿ ਇੱਕ ਪਾਸੇ ਤਾਂ ਹੜ੍ਹ ਆ ਚੁੱਕੇ ਨੇ ਅਤੇ ਵੱਡੇ ਨੁਕਸਾਨ ਹੋਏ ਨੇ ਆਮ ਲੋਕਾਂ ਦੇ, ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਗਈਆਂ, ਤੇ ਦੂਜੇ ਪਾਸੇ ਜਿਹੜੀ ਮਾਲਵਾ ਬੈਲਟ ਆ, ਜਿੱਥੇ ਹੜ੍ਹ ਨਹੀਂ ਆਏ ਉੱਥੇ ਬਾਰਿਸ਼ਾਂ ਇੰਨੀਆਂ ਹੋਈਆਂ ਨੇ ਵੀ ਜਿਹੜੇ ਪੁਰਾਣੇ ਘਰ ਸੀ ਉਹ ਚੂਣ ਲੱਗ ਗਏ, ਉਹਨਾਂ ਦੀਆਂ ਛੱਤਾਂ ਡਿੱਗ ਗਈਆਂ, ਛੱਤਾਂ 'ਚ ਤਰੇੜਾਂ ਆ ਗਈਆਂ, ਸੋ ਵੱਡੇ ਨੁਕਸਾਨ ਹੋਏ ਨੇ। ਸੋ ਹਲਕਾ ਨਾਭਾ 'ਚ ਮੌਜੂਦ ਹਾਂ। ਹਲਕਾ ਨਾਭਾ ਦੇ ਵਿੱਚ ਰਾਗੀ ਸਿੰਘ ਨੇ, ਕੀਰਤਨੀਏ ਸਿੰਘ ਨੇ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਘਰ ਦੇ ਹਾਲਾਤ ਦਿਖਾਵਾਂਗੇ। ਘਰ ਕਾਫੀ ਪੁਰਾਣਾ ਬਣਾਇਆ ਹੋਇਆ, ਇਸ ਵਾਰ ਬਾਰਿਸ਼ਾਂ ਨਾਲ ਉਹਦੇ ਹਾਲਾਤ ਇਸ ਤਰੀਕੇ ਦੇ ਹੋ ਗਏ ਕਿ ਉਹ ਕਦੋਂ ਵੀ ਗਿਰ ਸਕਦਾ, ਜਾਣੀ ਕਿ ਆਲੇ ਦੁਆਲੇ ਤਰੇੜਾਂ ਹੀ ਤਰੇੜਾਂ ਆ ਗਈਆਂ। ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਇਸ ਘਰ ਦੇ ਵਿੱਚ ਅਸੀਂ ਜਿਹੜੇ 'ਚ ਬੈਠੇ ਆ, ਇਸ ਦੀਆਂ ਤਸਵੀਰਾਂ ਕਿ ਉੱਪਰ ਤਰੇੜਾਂ ਦਿਖਾਈ ਦੇ ਰਹੀਆਂ ਨੇ। ਤਸਵੀਰਾਂ ਦੇਖੋ ਕਿ ਜਿਹੜੇ ਬਾਲੇ ਨੇ ਉੱਪਰ ਤਰੇੜਾਂ ਤੋਂ ਸਾਈਡ ਤੇ ਬਾਲੇ। ਰਾਗੀ ਸਿੰਘ ਦਾ ਇਹ ਵੀ ਕਹਿਣਾ ਕਿ ਬੁਰੇ ਹਾਲਾਤ ਨੇ, ਜਦੋਂ ਪਿਛਲੀ ਬਾਰਿਸ਼ ਪਈ ਤਾਂ ਬਹੁਤ ਹੀ ਮਾੜੇ ਹਾਲਾਤ ਹੋ ਗਏ, ਪਾਣੀ ਚੂਣ ਲੱਗ ਗਿਆ ਤੇ ਪਾਣੀ ਚੂ ਕੇ ਅਸੀਂ ਦੂਜੇ ਘਰ ਜਾ ਕੇ ਰਾਤ ਕੱਟੀ, ਸਾਰੇ ਸਮਾਨ ਇੱਧਰ ਸ਼ਿਫਟ ਕੀਤਾ ਅਤੇ ਭਿੱਜ ਗਿਆ ਸਮਾਨ, ਇੱਥੋਂ ਤੱਕ ਕਹਿ ਰਹੇ ਨੇ। ਸੋ ਰਾਗੀ ਸਿੰਘ ਭਾਈ ਜਗਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ, ਸਾਰੀ ਜਾਣਕਾਰੀ ਉਹਨਾਂ ਤੋਂ ਲਵਾਂਗੇ। ਜਗਜੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Punjabi lok channel ਤੋਂ ਆਪ ਜੀ ਆਇਓ, ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ ਜੀ ਆਪ ਜੀ।
ਭਾਈ ਸਾਹਿਬ ਜੀ, ਇਹ ਹਾਲਾਤ ਦੇਖ ਰਹੇ ਹਾਂ ਅਸੀਂ, ਇਹ ਘਰ ਕਿੰਨਾ ਕੁ ਪੁਰਾਣਾ ਬਣਿਆ ਹੋਇਆ, ਕਿੰਨਾ ਸਮਾਂ ਹੋਇਆ ਜੀ ਬਣੇ?
ਇਹ ਲਗਭਗ ਅੱਜ ਤੋਂ ਸੱਠ ਸਾਲ ਲਾ ਲਓ ਜੀ ਪਿੱਛੇ, ਮੰਨ ਲਓ ਵੀ ਉੱਨੀ ਸੌ ਪੈਂਹਠ ਅਠਾਹਠ ਲਾ ਲਓ, ਪੈਂਹਠ ਅਠਾਹਠ ਦਾ ਬਣਿਆ ਹੋਇਆ ਮਕਾਨ ਹੈ ਜੀ ਇਹ।
ਜੀ, ਠੀਕ ਹੈ ਜੀ।
ਅਤੇ ਸਾਡੀ ਸੋਝੀ ਤੋਂ ਤਾਂ ਖੈਰ ਪਹਿਲਾਂ ਦਾ, ਅਤੇ ਹੁਣ ਇਹਦੇ ਜਿਹੜੇ ਹਾਲਾਤ ਸੀਗੇ, ਕਿਉਂਕਿ ਸਮਾਂ ਵੀ ਜ਼ਿਆਦਾ ਹੋਣ ਕਰਕੇ ਅਤੇ ਬਾਰਿਸ਼ਾਂ ਕੁਛ ਇਸ ਕਦਰ ਪਈਆਂ ਨੇ ਵੀ ਬਾਰਿਸ਼ਾਂ ਪੈਣ, ਜਦੋਂ ਬਾਰਿਸ਼ ਪੈਂਦੀ ਸੀ ਉਦੋਂ ਇਹ ਚੋਏ ਨੇ, ਸਾਰੇ ਹੀ ਚੋਂਦਾ ਰਿਹਾ, ਬੈਠ ਕੇ ਬਲਕਿ ਰਾਤਾਂ ਕੱਟੀਆਂ ਨੇ। ਅਤੇ ਉਸ ਤੋਂ ਬਾਅਦ ਜਿਹੜੇ ਹਾਲਾਤ ਇੱਦਾਂ ਹੋਏ, ਜਿੱਦਾਂ ਧੁੱਪ ਲੱਗੀ, ਹਵਾ ਲੱਗੀ, ਇਹਦੇ 'ਚ ਤਰੇੜਾਂ ਜਿਹੜੀਆਂ ਚਾਰੇ ਪਾਸੇ ਤਰੇੜਾਂ ਆ ਗਈਆਂ, ਕੁਛ ਪਹਿਲਾਂ ਦੀਆਂ ਨੇ, ਕੁਛ ਜਿਹੜੀਆਂ ਹੁਣ ਨਵੀਆਂ ਤਰੇੜਾਂ ਇਹਦੇ 'ਚ ਪੈ ਗਈਆਂ ਜੀ।
ਹੂੰ ਜਾਣੀ ਕਿ ਤਰੇੜਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ ਉਸ ਸਮੇਂ ਤੋਂ?
ਲਗਾਤਾਰ ਜੀ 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 ਬਿਲਕੁਲ ਲਗਾਤਾਰ ਵੱਧ ਰਹੀਆਂ ਨੇ। ਬਲਕਿ ਇੱਕ ਦਿਨ ਐਸਾ ਹੋਇਆ ਕਿ ਮੇਰੇ ਕੋਲ ਤਿੰਨ ਚਾਰ ਬੰਦੇ ਆ ਕੇ ਇੱਥੇ ਸ਼ਾਮ ਨੂੰ ਉਹ ਮੈਨੂੰ ਕਹਿੰਦੇ ਵੀ ਤੂੰ ਇੱਥੇ ਨਾ ਆਪਣੇ ਬੱਚਿਆਂ ਨੂੰ ਇੱਥੇ ਨਾ ਰੱਖ, ਵੀ ਇੱਥੋਂ ਸਮਾਨ ਚੱਕ ਲੈ, ਕਿਸੇ ਤਰ੍ਹਾਂ ਕਿਤੇ ਹੋਰ ਰੱਖ ਲੈ।
ਜੀ
ਮੈਂ ਕਿਹਾ ਜੀ ਮੈਂ ਹੁਣ ਇਸ ਟਾਈਮ ਕਿੱਥੇ ਲੈ ਕੇ ਜਾਵਾਂ ਬੱਚਿਆਂ ਨੂੰ? ਸ਼ਾਮ ਦਾ ਟਾਈਮ ਸੀਗਾ ਕੋਈ ਸਾਢੇ ਕੁ ਸੱਤ ਅੱਠ ਵਜੇ ਦਾ। ਅਤੇ ਚਲੋ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਆਪਾਂ ਰਾਤ ਕੱਟੀ ਇੱਥੇ।
ਜੀ।
ਅਤੇ ਜਾਣੀ ਹਾਲਾਤ ਤੁਸੀਂ ਦੇਖ ਹੀ ਰਹੇ ਹੋ ਜੀ, ਹੁਣ ਮੇਰੇ ਕਹਿਣ 'ਤੇ ਤਾਂ ਉਹ ਨਹੀਂ, ਤੁਸੀਂ ਆਪ ਹੀ ਦੇਖ ਰਹੇ ਹੋ ਨਾ ਵੀ ਹਾਲਾਤ ਕੀ ਨੇ ਜੀ ਇਹਦੇ।
ਹੂੰ ਨਹੀਂ ਭਾਈ ਸਾਹਿਬ ਜੀ, ਤੁਸੀਂ ਪਰਿਵਾਰ ਸਮੇਤ ਇੱਥੇ ਰਹੇ ਨੇ ਹੋ, ਤੁਹਾਨੂੰ ਖਤਰਾ ਨਹੀਂ ਲੱਗਦਾ ਜਿਵੇਂ ਤਰੇੜਾਂ ਵੱਧਦੀਆਂ ਜਾ ਰਹੀਆਂ ਨੇ ਕਿ ਡਿੱਗ ਵੀ ਸਕਦਾ ਇਹ, ਜਿਵੇਂ ਤੁਹਾਨੂੰ ਹੋਰ ਵੀ ਕਹਿੰਦੇ ਨੇ ਕਿ ਬਾਬਾ ਜੀ ਇੱਥੇ ਨਾ ਰਹੋ ਤੁਸੀਂ?
ਜੀ ਖਤਰਾ ਦੇਖੋ ਪਹਿਲਾਂ ਨਹੀਂ ਸੀ ਕਦੇ ਵੀ ਮਹਿਸੂਸ ਹੋਇਆ, ਸੱਚ ਦੱਸਾਂ ਤੁਹਾਨੂੰ, ਪਰ ਹੁਣ ਜਿਹੜੇ ਹਾਲਾਤ ਸੀਗੇ ਉਸ ਦਿਨ, ਕਿਉਂਕਿ ਉਸ ਵਿੱਚ ਤਾਂ ਸ਼ਾਮ ਦਾ ਟਾਈਮ ਸੀਗਾ, ਸਾਢੇ ਸੱਤ ਅੱਠ ਵਜੇ ਸੀਗੇ, ਬਾਰਿਸ਼ ਬੜੀ ਤੇਜ਼ ਪੈ ਰਹੀ ਸੀ। ਉਸ ਦਿਨ ਮੇਰੇ ਨਾਲ ਭਰਾ ਦਾ ਮਕਾਨ ਗਿਰਿਆ ਦਿਨ ਦੇ ਵਿੱਚ, ਅਤੇ ਰਾਤੀ ਮੈਨੂੰ ਆ ਕੇ ਮਤਲਬ ਕਿ ਜਦੋਂ ਉਹਨਾਂ ਨੇ ਕਿਹਾ ਵੀ ਤੂੰ ਇੱਥੇ ਨਾ ਰਾਤ ਕੱਟ, ਵੀ ਇਹ ਖਤਰੇ ਵਾਲਾ ਕੰਮ ਹੈ, ਕਿਉਂਕਿ ਪਿਛਲੀ ਕੰਧ ਦਾ ਬੜਾ ਖਤਰਾ ਬਣਿਆ ਹੋਇਆ, ਕਦੇ ਵੀ ਜਿਹੜੀ ਦਬ ਸਕਦੀ ਹੈ, ਗਿਰ ਸਕਦੀ ਹੈ। ਅਤੇ ਉਹ ਰਾਤ ਚਲੋ ਮੈਂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ, ਮਹਾਰਾਜ ਵੀ ਤੂੰ ਆਪ ਹੀ ਸਹਾਈ ਹੋਣਾ ਹੈ ਨਾ। ਅਤੇ ਕਿਉਂਕਿ ਹੁਣ ਉਸ ਟਾਈਮ ਆਪਾਂ ਜਾ ਕਿਤੇ ਨਹੀਂ ਸਕਦੇ, ਕਿਉਂਕਿ ਮੀਂਹ ਨਾਲ ਸਾਰਿਆਂ ਦੇ ਅਸਲ 'ਚ ਘਰਾਂ ਦੇ ਹਾਲਾਤ ਇੱਦਾਂ ਦੇ ਸੀਗੇ ਵੀ ਕਿਤੇ ਇਹਨੂੰ ਛੱਡ ਕੇ ਅਸੀਂ ਕਿੱਥੇ ਜਾਂਦੇ। ਅਤੇ ਰਾਤ 'ਤੇ ਕੱਟੀ, ਪਰ ਉਹ ਵਾਹਿਗੁਰੂ ਦੇ ਭਰੋਸੇ 'ਤੇ ਕੱਟੀ ਜੀ ਬਸ।
ਬਿਲਕੁਲ। ਹੁਣ ਕੀ ਪਲੈਨਿੰਗ ਹੈ ਜੀ ਫਿਰ? ਹੁਣ ਖਤਰੇ 'ਚ ਤੁਸੀਂ ਰਹਿ ਰਹੇ ਹੋ, ਇਹ ਦੁਬਾਰਾ ਹੀ ਬਣਾਉਣਾ ਪੈਣਾ ਹੁਣ ਤਾਂ ਇਹ?
ਜੀ ਬਿਲਕੁਲ, ਮੈਂ ਜਿਵੇਂ ਕਹਿੰਦੇ ਇੱਕ ਠੇਕੇਦਾਰ ਨੂੰ ਬੁਲਾਇਆ ਸੀਗਾ, ਅਨੁਮਾਨ ਲਵਾਇਆ ਉਹਦੇ ਤੋਂ। ਹੁਣ ਜਦੋਂ ਅਨੁਮਾਨ ਉਹਦੇ ਬਾਰੇ ਦੇਖਦੇ ਹਾਂ, ਉਹਦੇ ਖਰਚ ਬਾਰੇ ਦੇਖਦੇ ਹਾਂ, ਖਰਚ ਨੂੰ ਦੇਖ ਕੇ ਤਾਂ ਮਤਲਬ ਬੜਾ ਔਖਾ ਲੱਗਦਾ, ਕਿਉਂਕਿ ਮਹਿੰਗਾਈ ਦਾ ਯੁੱਗ ਹੈ। ਜਿਹੜਾ ਉਹਨੇ ਮਤਲਬ ਕਿ ਕਹਿ ਲਈਏ ਵੀ ਬਜਟ ਦੱਸਿਆ ਵੀ ਇੰਨਾ ਘੱਟੋ ਘੱਟ ਪੈਸਾ ਚਾਹੀਦਾ ਇਹਦੇ ਲਈ, ਅਤੇ ਪਰ ਸਰਨਾ ਵੀ ਨਹੀਂ, ਕਰਨਾ ਪੈਣਾ, ਕਿਉਂਕਿ ਹੁਣ ਬੱਚੇ ਆ, ਛੋਟੇ ਬੱਚੇ ਆ, ਜਾਂ ਹਾਲਾਤ ਇੱਦਾਂ ਦੇ ਨੇ ਵੀ ਜ਼ਰੂਰ ਇਹਨੂੰ ਮਨ 'ਚ ਸਕੀਮ ਇੱਕ ਮਤਲਬ ਸੋਚ ਰਹੇ ਹਾਂ ਵੀ ਚਲੋ ਇਹਨੂੰ ਥੋੜ੍ਹਾ ਬਹੁਤਾ ਇਹਨੂੰ ਉਧੇੜ ਕੇ ਛੱਤ ਉਹ ਕਰਕੇ ਜਾਂ ਇਹਨੂੰ ਕਿਸੇ ਤਰ੍ਹਾਂ ਇਹਨੂੰ ਮੇਨਟੇਨ ਕਰੀਏ ਵੀ ਜਿਹੜੀਆਂ ਆਹ ਚੀਜ਼ਾਂ ਤੋਂ ਘੱਟੋ ਘੱਟ ਬਚੀਏ।
ਭਾਈ ਸਾਹਿਬ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਹ ਲਾਈਨ 'ਚ ਕੀਰਤਨ ਕਰਦਿਆਂ ਨੂੰ? ਕਿਉਂਕਿ ਹੁਣ ਅਸੀਂ ਦੇਖਦੇ ਹਾਂ ਤੁਸੀਂ ਬਹੁਤ ਕੀਰਤਨ ਕਰਦੇ ਹੋ, ਬਹੁਤ ਜਗ੍ਹਾ ਤੇ ਹਰ ਰੋਜ਼ ਤੁਹਾਡੇ ਪ੍ਰੋਗਰਾਮ ਚੱਲਦੇ ਨੇ।
ਵੈਸੇ ਤਾਂ ਜੀ ਮਹਾਰਾਜ ਦੀ ਦਇਆ ਨਾਲ ਕੋਈ ਇਹ ਪੂਰਬਲਾ ਸੰਜੋਗ ਹੀ ਹੈ, ਕੋਈ ਬਚਪਨ ਤੋਂ ਮੈਨੂੰ ਜਿਹੜਾ ਲਗਨ ਸੀਗੀ ਇਸ ਪਾਸੇ। ਅਤੇ ਪਰ ਮੈਂ ਜਦੋਂ ਉੱਨੀ ਸੌ ਤਰਾਨਵੇਂ ਚੁਰਾਨਵੇਂ ਦੇ ਵਿੱਚ ਦਸਵੀਂ ਕੀਤੀ ਹੈ, ਦਸਵੀਂ ਤੋਂ ਬਾਅਦ ਮੈਂ ਮਤਲਬ ਪਲੱਸ ਟੂ ਤੱਕ ਨਾਲ ਨਾਲ ਮੈਂ ਕੀਰਤਨ ਜਿਹਦੀ ਸਿਖਲਾਈ ਵੀ ਬਕਾਇਦਾ ਸੰਥਿਆ ਗੁਰਦੁਆਰਾ ਸਿੱਧਸਰ ਲਾਹੌਰਾਂ ਸਾਹਿਬ, ਉੱਥੇ ਟਕਸਾਲ ਦੇ ਵਿਦਿਆਰਥੀ ਸੀਗੇ ਜਿਨ੍ਹਾਂ ਕੋਲ ਅਸੀਂ ਪੜ੍ਹੇ, ਅਤੇ ਨਾਲ ਨਾਲ ਕੀਰਤਨ ਦੀ ਜਿਹੜੀ ਸਿਖਲਾਈ ਲਈ। ਫਿਰ ਉਸ ਤੋਂ ਬਾਅਦ ਐਂ ਲਾ ਲਓ ਵੀ ਮੈਂ ਚੁਰਾਨਵੇਂ ਪਚਾਨਵੇਂ ਤੋਂ ਜਿਹੜਾ ਪ੍ਰੋਫੈਸ਼ਨਲ ਤੌਰ 'ਤੇ ਜਾਣੀ ਸੰਗਤ ਦੇ ਵਿੱਚ ਕੀਰਤਨ ਦਾ ਮੈਂ ਵਿਚਰਨਾ ਸ਼ੁਰੂ ਕਰ ਦਿੱਤਾ ਸੀ।
ਬਿਲਕੁਲ ਭਾਈ ਸਾਹਿਬ ਜੀ, ਇੰਨਾ ਸਮਾਂ ਹੋ ਗਿਆ, ਤਕਰੀਬਨ ਤੁਹਾਨੂੰ ਪੱਚੀ ਤੋਂ ਤੀਹ ਸਾਲ ਹੋ ਚੁੱਕੇ ਨੇ ਇਹ ਲਾਈਨ 'ਚ ਕੀਰਤਨ ਕਰਦੇ ਹੋ, ਤੇ ਉਦੋਂ ਤੱਕ ਤੁਸੀਂ ਹਜੇ ਤੱਕ ਯੋਗ ਨਹੀਂ ਹੋਏ ਕਿ ਆਪਣਾ ਘਰ ਬਣਾ ਸਕੋ, ਸੌਖੇ ਤਰੀਕੇ ਨਾਲ ਬਣਾ ਸਕੋ?
ਭਾਈ ਸਾਹਿਬ, ਗੱਲ ਇੱਕ ਇਹ ਸੀਗੀ, ਕੀਰਤਨ ਦੀ ਦਾਤ ਇੱਕ ਮੈਂ ਪਹਿਲਾਂ ਵੀ ਮੇਰੀ ਕਿਸੇ ਨਾਲ ਗੱਲ ਹੋਈ, ਮੈਂ ਕਥਨ ਕੀਤੀ ਸੀ ਗੱਲ ਇਹ ਵੀ ਕੀਰਤਨ ਇੱਕ ਐਸੀ ਦਾਤ ਹੈ ਵੀ ਮੈਂ ਕਿਸੇ ਕੋਲੋਂ ਸੁਣਿਆ ਸੀ ਵੀ ਜਿਹਦੇ 'ਤੇ ਜ਼ਿਆਦਾ ਹੀ ਖੁਸ਼ੀ ਹੋਵੇ ਪਰਮੇਸ਼ਰ ਦੀ, ਵੀ ਉਹਨੂੰ ਕੀਰਤਨ ਦੀ ਦਾਤ ਬਖਸ਼ਦੇ ਆ ਸੱਚੇ ਪਾਤਸ਼ਾਹ। ਅਤੇ ਮੇਰੇ ਮਨ ਦੇ ਵਿੱਚ ਇੱਕ ਖਿਆਲ ਹੈ, ਮੈਨੂੰ ਕਿਸੇ ਨੇ ਰੋਕਿਆ ਨਹੀਂ, ਮੈਨੂੰ ਕਿਸੇ ਸਿਖਾਉਣ ਵਾਲੇ ਨੇ ਜਾਂ ਮੈਨੂੰ ਜਿਨ੍ਹਾਂ ਨੇ ਇਹ ਦਾਤਾਂ ਦਿੱਤੀਆਂ ਪਰਮਾਤਮਾ ਨੇ, ਜਾਂ ਜੋ ਮੈਂ ਮਹਾਂਪੁਰਸ਼ਾਂ ਕੋਲ ਜਿਨ੍ਹਾਂ ਕੋਲ ਰਹਿ ਕੇ ਸਿੱਖਿਆ, ਉਹਨਾਂ ਨੇ ਨਹੀਂ ਮੈਨੂੰ, ਕਿਸੇ ਨੇ ਨਹੀਂ ਮਨ੍ਹਾ ਕੀਤਾ ਵੀ ਤੂੰ ਭੇਟਾ ਨਾ ਮੰਗੀ, ਕੀਰਤਨ ਦੀ ਭੇਟਾ ਜਿਵੇਂ ਹੁੰਦੀ ਹੈ। ਮੇਰੇ ਇੱਕ ਮਨ ਨੇ ਫੈਸਲਾ ਕੀਤਾ ਵੀ ਮਨਾ ਕੀਰਤਨ ਦੀ ਦਾਤ ਇੰਨੀ ਤਰੁੱਠ ਕੇ ਕਹਿੰਦੇ ਨੇ ਪਰਮੇਸ਼ਰ ਬਖਸ਼ਦਾ ਵੀ ਤੂੰ ਇਹਨੂੰ ਪੈਸਿਆਂ ਨਾਲ ਨਾ ਤੋਲ ਦੀਂ, ਕਿਉਂਕਿ ਮਹਾਂਪੁਰਸ਼ਾਂ ਦੀ ਸੰਗਤ ਕਰਨ ਦਾ ਸੁਭਾਗ ਮਿਲਿਆ। ਕੀਰਤਨ ਇੱਕ ਨੌ ਪ੍ਰਕਾਰ ਦੀ ਭਗਤੀ ਦੇ ਵਿੱਚੋਂ ਇੱਕ ਭਗਤੀ ਹੈ ਜੀ, ਕੀਰਤਨ ਭਗਤੀ ਨੌ ਪ੍ਰਕਾਰ ਦੀ ਭਗਤੀ ਮੰਨੀ ਗਈ ਹੈ, ਅਤੇ ਉਹਦੇ ਵਿੱਚੋਂ ਇੱਕ ਭਗਤੀ ਹੈ ਕੀਰਤਨ ਭਗਤੀ। ਅਤੇ ਮੈਂ ਕਦੇ ਇਹਨੂੰ ਬਿਜ਼ਨਸ ਨਹੀਂ ਸਮਝਿਆ ਜੀ, ਅਤੇ ਜਿੰਨੀ ਸੇਵਾ ਕਿਸੇ ਨੇ ਦੇ ਦਿੱਤੀ, ਕਿਉਂਕਿ ਦੇਖੋ ਸਾਥੀ ਹੁੰਦੇ ਆ ਨਾਲ, ਉਹਨਾਂ ਦੇ ਵੀ ਘਰ ਪਰਿਵਾਰ ਨੇ, ਇਹਦੇ ਬਿਨਾਂ ਗੁਜ਼ਾਰਾ ਤਾਂ ਹੈ ਨਹੀਂ, ਅਤੇ ਜਿੰਨੀ ਕਿਸੇ ਨੇ ਦੇਤੀ ਉਨੀ ਲੈ ਲਈ ਦੀ, ਕਿਸੇ ਤੋਂ ਅੱਜ ਤੱਕ ਮੰਗ ਕੇ ਭੇਟਾ ਨਹੀਂ ਲਈ। ਅਤੇ ਇੱਕ ਵੱਡਾ ਕਾਰਨ ਇਹ ਹੈ ਵੀ ਯੋਗ ਨਹੀਂ ਹੋ ਸਕੇ, ਉਹਦਾ ਵੱਡਾ ਕਾਰਨ ਤਾਂ ਇਹੀ ਹੈ ਵੀ ਇੱਕ ਤਾਂ ਕਦੇ ਮੰਗ ਕੇ ਕੋਈ ਆਪਣੇ ਡਿਮਾਂਡ ਮੁਤਾਬਕ ਕੋਈ ਭੇਟਾ ਨਹੀਂ ਮੰਗੀ, ਕਿਉਂਕਿ ਸੱਚ ਤੁਹਾਨੂੰ ਦੱਸਾਂ, ਜਿਹੜੇ ਵੱਡੇ ਵੱਡੇ ਕਹਿੰਦੇ ਕਹਾਉਂਦੇ ਲੋਕ ਨਾ, ਉਹ ਸਾਡੇ ਆ ਭੇਟਾ ਦੇਣ ਵੇਲੇ ਗਰੀਬ ਹੋ ਜਾਂਦੇ ਆ ਜੀ। ਮੈਂ ਮਤਲਬ ਹੁਣ ਇੰਨਾ ਸਮਾਂ ਨਹੀਂ ਵੀ ਮੈਂ ਤੁਹਾਨੂੰ ਉਹ ਬਿਆਨ ਕਰ ਸਕਾਂ, ਬਹੁਤ ਕੁਛ ਮੈਂ ਦੱਸ ਸਕਦਾ ਤੁਹਾਨੂੰ ਵੀ ਜਿਹੜੇ ਚੰਗੇ ਚੰਗੇ ਲੋਕ ਉਸ ਸਮੇਂ ਜਿਹੜਾ ਜਿਨ੍ਹਾਂ ਨੇ ਵਿਆਹਾਂ 'ਤੇ ਵੀਹ ਵੀਹ ਲੱਖ ਰੁਪਈਆ ਲਾਉਣਾ, ਅਤੇ ਸਾਡੇ ਉਹ ਗਿਆ ਗਿਆਰਾਂ ਸੌ ਨੂੰ ਇੱਕੀ ਸੌ ਰੁਪਏ ਨੂੰ ਗਰੀਬ ਹੋ ਜਾਂਦੇ ਆ। ਚਲੋ, ਅਤੇ ਦੂਜੀ ਗੱਲ ਇਹ ਵੀ ਮੈਂ ਤਰਾਨਵੇਂ ਚੁਰਾਨਵੇਂ 'ਚ ਜਿਹੜਾ ਇਹ ਦਹਾਕਾ ਤਰਾਨਵੇਂ ਚੁਰਾਨਵੇਂ ਪਚਾਨਵੇਂ ਲਾ ਲਓ, ਬਸ ਇੱਥੇ ਇੱਕ ਮੈਂ ਕੀਰਤਨ ਸ਼ੁਰੂ ਕੀਤਾ। ਉਸ ਸਮੇਂ ਜਿਹੜਾ ਕੀਰਤਨ ਸਤਿਕਾਰ ਜਿਹੜੀ ਸੰਗਤ ਆਮ ਸਤਿਕਾਰ ਕਰਦੀ ਹੈ ਕੀਰਤਨ ਦਾ, ਉਹ ਦਸ ਰੁਪਏ ਕਰਦੀ ਸੀਗੀ। ਅੱਜ ਵੀ ਜਿਹੜਾ ਪੱਚੀ ਚੱਲ ਰਿਹਾ ਜੀ, ਵੀਹ ਸੌ ਪੱਚੀ, ਅੱਜ ਵੀ ਸੰਗਤ ਦਸ ਰੁਪਏ ਦਾ ਸਤਿਕਾਰ ਕਰਦੀ ਹੈ। ਅਤੇ ਫਿਰ ਦੇਖੋ ਮਹਿੰਗਾਈ ਤਾਂ ਹੈ ਨਾ, ਜਿਹੜੀਆਂ ਇਹ ਚੀਜ਼ਾਂ ਨੇ ਇਹਨਾਂ ਨੇ ਤਾਂ ਸਮੇਂ ਦੇ ਨਾਲ ਮਹਿੰਗਾਈ ਜਿਹੜੀ ਵਧਣੀ ਹੈ। ਅਤੇ ਅਸੀਂ ਸ਼ਾਇਦ ਮੈਂ ਇਸੇ ਕਰਕੇ ਨਹੀਂ ਇੱਥੇ ਇਸ ਇਹਦੇ ਯੋਗ ਹੋ ਸਕਿਆ ਵੀ ਮੈਨੂੰ ਆਪਣੇ ਮਤਲਬ ਦਾ ਬਣਾ ਲੈਂਦਾ ਜਾਂ ਕਿਹਦਾ ਨਹੀਂ ਦਿਲ ਕਰਦਾ। ਪਰ ਇੱਕ ਗੱਲ ਉਹ ਵੀ ਤੁਹਾਨੂੰ ਹੋਰ ਦੱਸਦਾ ਮੈਂ, ਮੈਨੂੰ ਇੱਥੇ ਬਹੁਤ ਸ਼ ਚੈਨ ਹੈ ਜੀ, ਮੈਂ ਮਤਲਬ ਬਹੁਤ ਸ਼ਾਂਤ ਹੈ ਇੱਥੇ ਵੀ ਮੈਨੂੰ ਕੋਈ ਮੇਰੇ ਮਨ 'ਚ ਕੋਈ ਇੱਦਾਂ ਨਹੀਂ ਆਉਂਦਾ। ਮੈਨੂੰ ਕਹਿੰਦੇ ਨੇ ਬਹੁਤ ਰਿਸ਼ਤੇਦਾਰ ਆ ਕੇ ਕਹਿਣਗੇ ਵੀ ਤੂੰ ਇੱਥੇ ਤਾਂ ਤੁਹਾਡੇ ਸਾਧਨ ਨਹੀਂ ਆਉਂਦਾ ਜੀ ਅੰਦਰ ਕੋਈ, ਜਾਂ ਇੱਥੇ ਤੁਸੀਂ ਆਓ, ਪਰ ਮੇਰੇ ਮਨ ਨੂੰ ਚੈਨ ਹੈ ਕਿਉਂਕਿ ਇੱਥੇ ਬੈਠ ਕੇ ਨਿਤਨੇਮ ਦੀ ਦਾਤ ਪਰਮਾਤਮਾ ਨੇ ਦਿੱਤੀ ਹੈ।
ਅਤੇ ਅੰਮ੍ਰਿਤ ਵੇਲਾ ਦਿੱਤਾ ਪਰਮਾਤਮਾ ਨੇ, ਕਿਉਂਕਿ ਗੁਰੂ ਘਰ ਨਾਲ ਜੁੜੇ ਹੋਣ ਕਰਕੇ ਅੰਮ੍ਰਿਤ ਵੇਲਾ ਅਤੇ ਨਿਤਨੇਮ ਦੀ ਦਾਤ ਉਹਨਾਂ ਨੇ ਬਖਸ਼ੀ ਹੈ, ਕੀਰਤਨ ਦੀ ਦਾਤ ਉਹਨਾਂ ਨੇ ਬਖਸ਼ੀ ਹੈ। ਮਤਲਬ ਇੱਕ ਚੈਨ ਹੈਗਾ, ਸਕੂਨ ਹੈਗਾ ਜੀ ਇਸ ਗੱਲ।
ਬਿਲਕੁਲ ਭਾਈ ਸਾਹਿਬ ਜੀ, ਇਹ ਤਾਂ ਇਹ ਵੀ ਕਹਿ ਸਕਦਾ ਕਿ ਇੱਥੇ ਇੰਨੀ ਗੁਰਬਾਣੀ ਪੜ੍ਹਦੇ ਹੋ ਤੁਸੀਂ ਤਾਂ ਬਚ ਗਿਆ ਇਹ ਘਰ, ਨਹੀਂ ਕਿਤੇ ਨਾ ਕਿਤੇ ਜਿਹੜੇ ਪੁਰਾਣੇ ਘਰ ਨੇ ਪੰਜਾਹ ਪੰਜਾਹ ਸਾਲਾਂ ਦੇ, ਤਾਂ ਸੱਠ ਸਾਲ ਦਾ ਬਣਿਆ ਹੋਇਆ ਜੀ, ਉਹ ਤਾਂ ਗਿਰ ਚੁੱਕੇ ਨੇ, ਛੱਤਾਂ ਉਹਨਾਂ ਦੀਆਂ ਐਤਕੀ ਮੌਸਮ ਇੱਦਾਂ ਦਾ ਰਿਹਾ, ਬਰਸਾਤਾਂ ਇੰਨੀਆਂ ਪਈਆਂ ਵੀ ਉਹ ਖਤਮ ਹੋ ਗਏ, ਤਾਂ ਗੁਰਬਾਣੀ ਦੇ ਆਸਰੇ ਹੀ ਖੜਾ, ਇਹ ਮੰਨ ਸਕਦੇ ਹਾਂ?
ਕਹਿ ਸਕਦੇ ਹਾਂ ਜੀ, ਬਿਲਕੁਲ ਕਹਿ ਸਕਦੇ ਹਾਂ, ਕਿਉਂਕਿ ਪਰਮਾਤਮਾ ਦੀ ਕਿਰਪਾ ਹੈ। ਮੇਰਾ ਪਰਿਵਾਰ ਜਿਹਦੇ ਵਿੱਚ ਮੇਰੇ ਮਾਤਾ ਹੁਣ ਬੇਸ਼ੱਕ ਉਹ ਪੈਰਾਲਾਈਜ਼ ਦੇ ਜਿਹੜੇ ਵਿਚਾਰੇ ਮਰੀਜ਼ ਨੇ, ਬੈਠੇ ਹੀ ਰਹਿੰਦੇ, ਉਹ ਆਪ ਜਿਹੜੀ ਆਪਣੀ ਕਿਰਿਆ ਨਹੀਂ ਕਰ ਸਕਦੇ, ਉਹਨਾਂ ਨੇ ਵੀ ਹਰ ਵੇਲੇ ਉਹ ਮੂਲ ਮੰਤਰ ਬਾਣੀ ਜਿਹੜਾ ਉਹ ਪੜ੍ਹਦੇ ਹੀ ਰਹਿੰਦੇ ਆ। ਅਤੇ ਮੇਰੇ ਬੱਚੇ ਹੈ, ਉਹਨਾਂ ਨੂੰ ਵੀ ਇੱਕ ਆਦਤ ਬਣਾਈ ਹੈ ਬੱਚਿਆਂ ਦੀ ਵੀ ਗੁਰੂ ਘਰ ਜਾਣਾ ਸਵੇਰੇ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਆ ਕੇ ਆਪਣਾ ਨਿਤਨੇਮ ਕਰਕੇ ਫੇਰ ਉਹ ਜਿਹੜਾ ਭਾਵੇਂ ਉਹ ਜਪਜੀ ਸਾਹਿਬ ਦਾ ਪਾਠ ਕਰਦੇ ਹੋਣ ਜਾਂ ਮਤਲਬ ਹੁਣ ਤਾਂ ਉਹ ਮਤਲਬ ਅੱਗੇ ਵੱਧ ਰਹੇ ਹੈ ਇਸ ਚੀਜ਼ ਨੂੰ ਵੀ ਪੰਜ ਬਾਣੀਆਂ ਦਾ ਨਿਤਨੇਮ ਕਰਕੇ ਫਿਰ ਆਪਣਾ ਪ੍ਰਸ਼ਾਦ ਪਾਣੀ ਛਕ ਕੇ ਫਿਰ ਉਹ ਜਿਹੜਾ ਸਕੂਲ ਜਾਂਦੇ ਆ ਜਾਂ ਜਿਹੜਾ ਵੀ ਕੰਮ ਕਰਦੇ ਆ ਬਾਅਦ 'ਚ ਕਰਦੇ ਆ। ਵੀ ਇਹ ਮੰਨ ਸਕਦੇ ਆ ਵੀ ਇੱਥੇ ਹੋ ਸਕਦਾ ਬਾਣੀ ਦਾ ਪ੍ਰਭਾਵ ਪ੍ਰਭਾਵ ਵੀ ਹੈ। ਅਤੇ ਇਸ ਜਗ੍ਹਾ ਦੇ ਉੱਤੇ ਮੇਰੀ ਸੋਝੀ 'ਚ ਅੱਜ ਮੈਨੂੰ ਦੋ ਐਸੇ ਸਤਿਪੁਰਸ਼ਾਂ ਦੇ ਚਰਨ ਪਏ ਨੇ ਜਿਹੜੇ ਰੱਬ ਵਰਗੇ ਮਹਾਂਪੁਰਸ਼ ਸੀਗੇ ਜੀ।
ਠੀਕ ਹੈ, ਕਿਹੜੇ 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 ਸੀ?
ਉਹਨਾਂ ਦੇ ਉਹਨਾਂ ਦੇ ਵਿੱਚ ਹੈਗੇ ਇੱਕ ਸੱਚਖੰਡ ਵਾਸੀ ਬਾਬਾ ਪੂਰਨ ਦਾਸ ਜੀ ਨੇ ਸ਼ੇਖੂਪੁਰ ਵਾਲੇ।
ਜੀ,
ਜਦੋਂ ਆਪਾਂ ਬਹਾ ਬਹਾਦਰਗੜ੍ਹ ਤੋਂ ਘਨੌਰ ਨੂੰ ਜਾਂਦੇ ਹਾਂ, ਉੱਥੇ ਸਥਾਨ ਆਉਂਦਾ ਹੁੰਦਾ ਰਸਤੇ 'ਚ।
ਠੀਕ ਹੈ ਜੀ।
ਉਹ ਬਹੁਤ ਇੱਕ ਮਹਾਨ ਜਿਹੜੀ ਹਸਤੀ ਸੀਗੀ, ਉਹਨਾਂ ਦੇ ਚਰਨ ਇੱਥੇ ਪਏ ਨੇ। ਅਤੇ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰਾ ਸਾਹਿਬ ਵਾਲੇ, ਉਹਨਾਂ ਦੇ ਚਰਨ ਇੱਥੇ ਪੈਂਦੇ ਰਹੇ ਨੇ। ਅਤੇ ਮੇਰੇ ਕੋਲ ਤਕਰੀਬਨ ਕੋਈ ਨਾ ਕੋਈ ਗੁਰੂ ਦਾ ਪਿਆਰਾ ਜਿਹੜੇ ਨਿਤਨੇਮੀ, ਮੈਂ ਕਹਿ ਸਕਦਾ ਵੀ ਜਿਹੜੇ ਨਿਤਨੇਮੀ ਨੇ, ਉਹ ਮੇਰੇ ਕੋਲ ਇੱਥੇ ਆਉਂਦੇ ਹੀ ਰਹਿੰਦੇ ਆ, ਉਹਨਾਂ ਦੇ ਵੀ ਚਰਨ ਪੈਂਦੇ ਹੀ ਰਹਿੰਦੇ ਆ। ਕਈ ਵਾਰੀ ਪ੍ਰਸ਼ਾਦ ਪਾਣੀ, ਚਾਹ ਪਾਣੀ, ਜਲ ਪਾਣੀ ਇੱਥੇ ਛਕਦੇ ਆ, ਬੈਠਦੇ ਆ, ਗੱਲਾਂ ਬਾਤਾਂ। ਜੇ ਇੱਥੇ ਗੱਲਾਂ ਵੀ ਕਰਨੀਆਂ, ਅਸੀਂ ਗੁਰੂ ਦੀਆਂ ਗੱਲਾਂ ਕਰਨੀਆਂ, ਗੁਰਬਾਣੀ ਦੀਆਂ ਗੱਲਾਂ ਕਰਨੀਆਂ, ਅਤੇ ਹੋ ਸਕਦਾ ਇਹ ਉਹਦਾ ਪ੍ਰਤਾਪ ਕਹਿ ਸਕਦੇ ਹਾਂ ਜੀ। ਜੀ
ਬਿਲਕੁਲ, ਤੁਸੀਂ ਪਹਿਲਾਂ ਗੱਲ ਆਖੀ ਹੈ ਕਿ ਕਦੇ ਅੱਜ ਤੱਕ ਭੇਟਾ ਮੰਗ ਕੇ ਨਹੀਂ ਲਈ, ਫਿਰ ਜਦੋਂ ਮੰਗ ਕੇ ਨਹੀਂ ਲੈਂਦੇ, ਜਦੋਂ ਕੋਈ ਘੱਟ ਦੇ ਦਿੰਦਾ ਜਾਂ ਤੁਸੀਂ ਬੋਲਦੇ ਨਹੀਂ, ਚੁੱਪੀ ਕਰ ਜਾਂਦੇ ਹੋ, ਗੱਲ ਨਹੀਂ ਕਹਿੰਦੇ ਅਗਲੇ ਨੂੰ?
ਜੀ, ਇਹ ਬਿਲਕੁਲ ਸੱਚ ਗੱਲ ਹੈ, ਮੇਰੇ ਤੋਂ ਕਿਹਾ ਹੀ ਨਹੀਂ ਜਾਂਦਾ। ਤੁਸੀਂ ਯਕੀਨ ਮੰਨਿਓ, ਮੇਰੇ ਸਾਥੀ ਮੈਨੂੰ ਇਸ ਗੱਲ ਕਰਕੇ ਛੱਡ ਗਏ, ਜਿਹੜੇ ਮੇਰੇ ਨਾਲ ਸ਼ੁਰੂ 'ਚ ਸਾਥੀ ਸੀਗੇ, ਬੜੇ ਅੱਛੇ ਸੁਰੀਲੇ ਸੀਗੇ, ਮਤਲਬ ਵੀ ਉਹ ਮੈਨੂੰ ਇਸ ਗੱਲ ਕਰਕੇ ਛੱਡ ਗਏ। ਅੱਜ ਉਹ ਬਹੁਤ ਤਰੱਕੀ 'ਚ ਨੇ। ਮੈਂ ਤੁਹਾਨੂੰ ਉਹਨਾਂ ਬਾਰੇ ਦੱਸਾਂ, ਕੋਈ ਆਸਟ੍ਰੇਲੀਆ ਬੈਠਾ, ਕੋਈ ਕੈਨੇਡਾ ਬੈਠਾ, ਕੋਈ ਆਪਣਾ ਕੰਮਕਾਰ ਇੱਥੇ ਵਧੀਆ ਜਿਨ੍ਹਾਂ ਦਾ ਮਤਲਬ ਵੀ, ਪਰ ਉਹ ਉਹ ਕਾਰਨ ਇਹੀ ਸੀਗਾ ਵੀ ਤੁਸੀਂ ਤਾਂ ਮੂੰਹੋਂ ਬੋਲਦੇ ਨਹੀਂ। ਪਹਿਲਾਂ ਤਾਂ ਮੈਨੂੰ ਕਹਿਣਾ ਹੀ ਬਹੁਤ ਔਖਾ ਲੱਗਦਾ ਸੀ, ਜਦੋਂ ਮੈਨੂੰ ਕੋਈ ਕਹਿੰਦਾ ਸੀ ਭਾਈ ਸਾਹਿਬ ਕੀਰਤਨ ਦੀ ਭੇਟਾ, ਮੈਂ ਕਹਿੰਦਾ ਸੀ ਨਹੀਂ ਜੀ, ਕੀਰਤਨ ਦੀ ਕੋਈ ਭੇਟਾ ਨਹੀਂ, ਤੁਸੀਂ ਜੋ ਦੇ ਦੋਗੇ ਸਾਨੂੰ ਮਨਜ਼ੂਰ ਹੈ।
ਠੀਕ ਹੈ।
ਪਰ ਹਾਲਾਤ ਦੇ ਨਾਲ ਜਿਵੇਂ ਕਹਿੰਦੇ ਬਦਲਣਾ ਪੈਂਦਾ ਹੈ ਨਾ, ਵੀ ਹੁਣ ਜਦੋਂ ਸਾਥੀ ਨਹੀਂ ਮੇਰੇ ਨਾਲ ਹੋਊਗਾ, ਮੈਂ ਇਕੱਲਾ ਕੀਰਤਨ ਨਹੀਂ ਕਰ ਸਕਦਾ। ਸਾਥੀਆਂ ਕਰਕੇ ਜਦੋਂ ਮੈਂ ਪਰ ਕੋਈ ਮੈਨੂੰ ਪੁੱਛਦਾ, ਉਹ ਵੀ ਪੁੱਛੇ ਤੋਂ ਜਦੋਂ ਅਗਲਾ ਪੁੱਛਦਾ ਫਿਰ ਦੱਸੀਦਾ ਜੀ ਇੰਨੀ ਕੁ ਤੁਸੀਂ ਸੇਵਾ ਦੇ ਦਿਓ।
ਅਤੇ ਉਹਦੇ ਵਿੱਚ ਵੀ ਇਹ ਨਾਲ ਕਹੀਦਾ ਵੀ ਭਾਈ ਸਾਹਿਬ, ਸਾਡੀ ਇੰਨੀ ਕੁ ਸੇਵਾ ਰੱਖੀ ਹੋਈ ਹੈ ਜਿਹੜੀ ਜਥੇ ਦੀ, ਬਾਕੀ ਸਾਨੂੰ ਤੁਸੀਂ ਜੋ ਦੇ ਦੋਗੇ। ਜੇ ਮੈਂ ਤੁਹਾਨੂੰ ਦੁਬਾਰਾ ਮੁੜ ਕੇ ਇਹ ਕਹਿ ਗਿਆ ਵੀ ਭਾਈ ਸਾਹਿਬ ਇਹ ਤਾਂ ਘੱਟ ਨੇ ਜਾਂ ਵੱਧ ਨੇ, ਤੁਸੀਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ।
ਠੀਕ ਹੈ, ਜਾਣੀ ਕਿ ਘਰ ਬਣਾਉਣ ਦੇ ਸਮਰੱਥ ਨਹੀਂ ਤੁਸੀਂ ਹੋਏ, ਫੇਰ ਵੀ ਕਦੇ ਤੁਹਾਡੇ ਮਨ 'ਚ ਇਹ ਨਹੀਂ ਗੱਲ ਆਈ ਵੀ ਹੁਣ ਤਾਂ ਕਹਿ ਕੇ ਹੀ ਲਿਆ ਕਰਾਂਗੇ ਵੀ ਇਸ ਤੋਂ ਇੱਕ ਰੁਪਈਆ ਘੱਟ ਨਹੀਂ ਲੈਣਾ ਜੀ, ਪੂਰਾ ਲਓ, ਪਰ ਨਰਮਾਈ ਉਨੀ ਓ ਚੱਲ ਰਹੀ ਹੈ?
ਜੀ। ਨਹੀਂ ਜੀ, ਅਸਲ 'ਚ ਪਤਾ ਨਹੀਂ ਰੱਬ ਨੇ ਸੁਭਾਅ ਹੀ ਕਿਹੋ ਜਿਹਾ ਬਣਾਇਆ। ਮੈਂ ਕਈ ਵਾਰੀ ਬਾਅਦ ਦੇ ਵਿੱਚ ਆਪਣੇ ਆਪ 'ਤੇ ਮੈਂ ਸੋਚਦਾ ਹੁੰਦਾ ਵੀ ਮੰਨਾ ਦੁਨੀਆ ਕਿੱਥੇ ਤੋਂ ਕਿੱਥੇ ਫਿਰਦੀ ਹੈ, ਲੋਕੀ ਮਿੰਟ 'ਚ ਕਹਿ ਦਿੰਦੇ ਨੇ ਵੀ ਤੇਰੀ ਜ਼ਬਾਨ ਨੂੰ ਕੀ ਹੋ ਜਾਂਦਾ, ਵੀ ਤੂੰ ਕਿਉਂ ਨਹੀਂ ਕਹਿ ਸਕਦਾ ਕਿਸੇ ਨੂੰ। ਪਰ ਮੈਨੂੰ ਐਂ ਲੱਗਦਾ ਵੀ ਇਹ 'ਚ ਰੱਬ ਦੀ ਰਜ਼ਾ ਹੈ ਕੋਈ। ਮੈਂ ਮੈਨੂੰ ਕਿਉਂਕਿ ਮੈਂ ਇੱਕ ਦੋ ਮਹਾਂਪੁਰਸ਼ਾਂ ਨਾਲ ਮੇਰੀ ਜਦੋਂ ਗੱਲ ਹੁੰਦੀ, ਉਹ ਮੈਨੂੰ ਕਹਿੰਦੇ ਵੀ ਤੂੰ ਦੇਖਦਾ ਜਾ ਵੀ ਕਦੇ ਉਹ ਸਮਾਂ ਆਉਣਾ ਤੂੰ ਜਿਹੜੀਆਂ ਚਿੱਤ ਚੇਤੇ ਵੀ ਨਹੀਂ ਸੋਚੀਆਂ ਵੀ ਵਾਹਿਗੁਰੂ ਨੇ ਤੇਰੇ ਲਈ ਉਹ ਸੋਚ ਕੇ ਰੱਖੀਆਂ ਹੋਈਆਂ ਨੇ, ਵੀ ਜੇ ਤੂੰ ਉਹਦੀ ਰਜ਼ਾ 'ਚ ਚੱਲ ਰਿਹਾ। ਅਤੇ ਇਹ ਸੋਚ ਕੇ ਚਲੋ ਵੀ ਜਿਹੜੀ ਉਹਦੀ ਕਿਰਪਾ 'ਚ ਜਿਹੜਾ ਆਨੰਦ ਹੋਣਾ ਉਹ ਸ਼ਾਇਦ ਦੁਨਿਆਵੀ ਗੱਲਾਂ ਨਾਲ ਜਾਂ ਮਾਇਆ ਮੰਗ ਕੇ ਸ਼ਾਇਦ ਨਾ ਮਿਲੇ।
ਬਿਲਕੁਲ। ਭਾਈ ਸਾਹਿਬ ਜੀ, ਫਿਰ ਹੁਣ ਕੀ ਪਲੈਨਿੰਗ, ਹੁਣ ਕੀ ਕਰੀ ਆ ਹੁਣ, ਕਿਉਂਕਿ ਤਰੇੜਾਂ ਆ ਗਈਆਂ ਤੁਹਾਡੇ ਘਰ 'ਚ, ਤੁਸੀਂ ਕਹਿ ਰਹੇ ਹੋ ਕਿ ਬਜਟ ਬਣਾਇਆ, ਠੇਕੇਦਾਰ ਨੂੰ ਬੁਲਾਇਆ, ਉਹ ਬਜਟ ਬਹੁਤ ਜ਼ਿਆਦਾ, ਫਿਰ ਹੁਣ ਕਿਸ ਤਰੀਕੇ ਨਾਲ ਬਣਾਉਣਾ ਤਾਂ ਪਾਉਣਾ, ਮਤਲਬ ਛੱਤ ਤਾਂ ਆਪਾਂ ਨੂੰ ਰਹਿਣ ਵਾਸਤੇ ਪਾਉਣੀ ਓ ਪੈਣੀ ਹੈ ਜੀ, ਉਹ ਤਾਂ ਇੱਕ ਜ਼ਿੰਦਗੀ ਦਾ ਦਸਤੂਰ ਆ, ਪਰਿਵਾਰ ਪਾਲਣਾ, ਬੱਚੇ ਪਾਲਣੇ ਨੇ, ਫਿਰ ਉਹਦੀ ਪਲੈਨਿੰਗ ਕੀ ਆ ਜੀ, ਕਿ ਐਵੇਂ ਬਣ ਜੂ ਹੌਲੀ ਹੌਲੀ?
ਜੀ ਜੀ। ਦੇਖੋ, ਜਿਵੇਂ ਕਹਿੰਦੇ ਨੇ ਰੋਟੀ, ਕੱਪੜਾ, ਮਕਾਨ, ਇਹ ਤਿੰਨ ਚੀਜ਼ਾਂ ਤਾਂ ਜਿਹੜੀਆਂ ਇਨਸਾਨ ਵਾਸਤੇ ਜ਼ਰੂਰੀ ਨੇ। ਬਣਾਉਣਾ ਤਾਂ ਪੈਣਾ ਜੀ, ਬਸ ਇਹ ਹੈਗਾ ਵੀ ਜਿੰਨੀ ਕੁ ਸਮਰੱਥਾ ਮਾਲਕ ਦਊਗਾ ਉਸ ਮੁਤਾਬਕ। ਹੁਣ ਇਹ ਹੈ ਵੀ ਚਲੋ ਜਿਵੇਂ ਦੋ ਤਿੰਨ ਕਮਰੇ ਬਣੇ ਹੋਏ ਆ, ਉਸ ਸਮੇਂ ਦੇ ਬਣੇ ਹੋਏ ਆ, ਬਜ਼ੁਰਗਾਂ ਨੇ ਬਣਾਏ ਸੀ। ਇਹ ਹੋ ਸਕਦਾ ਵੀ ਸ਼ਾਇਦ ਮੈਂ ਇੱਕ ਕਮਰਾ ਬਣਾ ਲੂੰਗਾ ਦੁਬਾਰਾ ਇਹਨੂੰ ਢਾਹ ਕੇ, ਬਸ ਜਿੰਨੀ ਕੁ ਮਤਲਬ ਜਿਵੇਂ ਜਿਵੇਂ ਬਾਕੀ ਜਿਵੇਂ ਗੁਰੂ ਸਾਹਿਬ ਸਮਰੱਥਾ ਦੇਣਗੇ ਉਸ ਮੁਤਾਬਕ ਮੇਰਾ ਇਹਨੂੰ ਬਣਾਉਣ ਦਾ ਹੈ। ਅਤੇ ਦੂਸਰਾ ਮੇਰਾ ਇੱਕ ਇਹ ਅਪੀਲ ਜ਼ਰੂਰ ਹੈ ਤੁਹਾਡੇ ਮਾਧਿਅਮ ਰਾਹੀਂ ਵੀ ਅੱਜ ਕੱਲ੍ਹ ਦੇ ਨਾ ਜਿਹੜੇ ਹਾਲਾਤ ਇਹ ਬਣ ਚੁੱਕੇ ਨੇ ਵੀ ਜਿਹੜੀਆਂ ਸਿੱਖ ਸੰਸਥਾਵਾਂ ਨੇ ਜਾਂ ਜਿਹੜੀਆਂ ਸਿੱਖ ਸੁਸਾਇਟੀਆਂ ਇਸ ਤਰ੍ਹਾਂ ਦੀਆਂ ਸਮਾਗਮ ਕਰਵਾਉਂਦੀਆਂ ਨੇ ਉਹ, ਕਿਉਂਕਿ ਅਸੀਂ ਜਿਹੜਾ ਕੀਰਤਨ ਕਰਨਾ ਉਹ ਸਮਾਗਮਾਂ 'ਚ ਹੀ ਜਾ ਕੇ ਕਰਨਾ। ਅਤੇ ਉਹ ਕੀ ਕਰਦੇ ਆ ਵੀ ਉਹ ਬਾਹਰਲਿਆਂ ਨੂੰ ਬੜੀ ਪਹਿਲ ਦਿੱਤੀ ਜਾਂਦੀ ਹੈ, ਜਾਂ ਕਹਿੰਦੇ ਆ ਵੀ ਦਰਬਾਰ ਸਾਹਿਬ ਦੇ ਰਾਗੀ ਬੁਲਾਉਣੇ ਆ ਅਸੀਂ ਤਾਂ, ਜਿਹੜੇ ਟੀ ਵੀ 'ਤੇ ਜਿਹਨਾਂ ਨੂੰ ਦੇਖਿਆ ਜਾਂਦਾ ਉਹਨਾਂ ਨੂੰ ਮਤਲਬ ਪਹਿਲ ਦਿੰਦੇ ਆ ਉਹ। ਦੇਖੋ, ਸਾਰੇ ਸਤਿਕਾਰਯੋਗ ਨੇ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਮੈਂ ਹੀ ਸਭ ਤੋਂ ਮਾੜਾ। ਉਹ ਸਾਰੇ ਸਤਿਕਾਰਯੋਗ ਨੇ, ਸਭ ਨੂੰ ਸਮਾਂ ਦਿਓ, ਪਰ ਤੁਸੀਂ ਇਹ ਜਿਹੜੀ ਗੱਲ ਦੀ ਧਾਰਨ ਕਰ ਲਈ ਵੀ ਜਿਹੜੇ ਲੋਕਲ ਨੇ ਇਹਨਾਂ ਤੋਂ ਕੀਰਤਨ ਕਰਾਉਣਾ, ਵੀ ਚੱਲ ਇਹਨਾਂ ਤੋਂ ਤਾਂ ਸੁਣਦੇ ਹੀ ਰਹਿੰਦੇ ਆ, ਅਤੇ ਜੇ ਇਹਨਾਂ ਤੋਂ ਕਰਾਉਣਾ ਵੀ ਹੈ ਤਾਂ ਤੁਸੀਂ ਉਹਨਾਂ ਨੂੰ ਉਨੀ ਮਾਣ ਜਿਹੜਾ ਉਹਨਾਂ ਦਾ ਮਾਣ ਸਤਿਕਾਰ ਨਹੀਂ ਕਰਦੀ ਸੰਗਤ ਉਸ। ਇਹ ਪਤਾ ਨਹੀਂ ਇਹ ਮੈਂਟੈਲਿਟੀ ਇੱਦਾਂ ਦੀ ਬਣ ਚੁੱਕੀ ਲੋਕਾਂ ਨੂੰ। ਦੇਖੋ, ਇੱਕ ਘੰਟਾ ਕੀਰਤਨ ਅਸੀਂ ਕੀਤਾ, ਸਾਨੂੰ ਮੰਨ ਲਓ ਉਹਨਾਂ ਨੇ ਸਿਰਫ ਇੱਕੀ ਸੌ ਰੁਪਇਆ ਜਾਂ ਗਿਆਰਾਂ ਸੌ ਰੁਪਇਆ ਦੇਣਾ। ਇੱਕ ਜਥਾ ਜਿਹੜਾ ਬਾਹਰੋਂ ਬੁਲਾਇਆ ਗਿਆ, ਜਿਹੜਾ ਟੀ ਵੀ 'ਤੇ ਦੇਖਿਆ, ਉਹਨੇ ਵੀ ਇੱਕ ਘੰਟਾ ਕੀਰਤਨ ਕਰਨਾ, ਬਲਕਿ ਉਹਨੇ ਪੌਣਾ ਘੰਟਾ ਹੀ ਕਰਨਾ, ਕਿਉਂਕਿ ਇਹ ਸਮੇਂ ਦਾ ਵੀ ਹੈਗਾ ਸਿਸਟਮ। ਉਹ ਪੌਣਾ ਘੰਟਾ ਕੀਰਤਨ ਕਰਕੇ, ਕਿਉਂਕਿ ਦਰਬਾਰ ਸਾਹਿਬ ਦੇ ਰਾਗੀਆਂ ਦੀ ਹੈਬਿਟ ਹੀ ਇੱਦਾਂ ਦੀ ਬਣੀ ਹੈ ਵੀ ਉਹ ਪੌਣਾ ਘੰਟਾ ਕੀਰਤਨ ਜਾਂ ਇੱਕ ਘੰਟਾ ਮੰਨ ਲਓ ਚਲੋ ਕੀਤਾ, ਉਹਨਾਂ ਨੂੰ ਲੋਕ ਇਕਹੱਤਰ ਇਕਹੱਤਰ ਹਜ਼ਾਰ ਰੁਪਈਆ, ਇਕਵੰਜਾ ਇਕਵੰਜਾ ਹਜ਼ਾਰ ਰੁਪਈਆ ਦਿੰਦੇ ਆ। ਵੀ ਉਸ ਵੇਲੇ ਸਾਨੂੰ ਸਮਝ ਨਹੀਂ ਆਉਂਦੀ ਵੀ ਇਹ ਫਰਕ ਕਿਉਂ ਕੀਤਾ ਜਾਂਦਾ।
ਇਹ ਗੁਰਬਾਣੀ ਦਾ ਕੀਰਤਨ ਉਹਨਾਂ ਨੇ ਸੁਣਾਇਆ, ਉਹਨਾਂ ਨੇ ਵੀ ਸਮਾਂ ਸਫਲ ਕੀਤਾ ਤੁਹਾਡਾ, ਅਸੀਂ ਵੀ ਸਮਾਂ ਸਫਲ ਹੀ ਕੀਤਾ। ਵੀ ਇਹ ਫਰਕ ਕਿਉਂ ਕੀਤਾ ਜਾਂਦਾ, ਇਹ ਨਹੀਂ ਸਮਝ ਲੱਗੀ ਅੱਜ ਤੱਕ।
ਠੀਕ ਹੈ, ਜਾਣੀ ਕਿ ਜਿਹੜੇ ਲੋਕ ਨੇ ਉਹ ਵੀ ਇਹ ਗੱਲ ਨੂੰ ਸਮਝਦੇ ਨਹੀਂ ਹੈਗੇ। ਇੱਕ ਦੁਨੀਆਦਾਰੀ ਇਹ ਬਣਾ ਰੱਖੀ ਆ ਵੀ ਜਿਹੜਾ ਟੀਵੀ ਤੇ ਆ ਗਿਆ, ਜਿਵੇਂ ਤੁਸੀਂ ਗੱਲਬਾਤ ਕੀਤੀ ਆ ਕਿ ਇਹਨਾਂ ਨੂੰ ਬੁਲਾਈਏ ਜੀ, ਉਹਨਾਂ ਨੂੰ ਫਿਰ ਮਤਲਬ ਜਿੰਨੇ ਮੰਗ ਲਏ, ਡਿਮਾਂਡ ਕਰ ਲਈ, ਬਸ ਉਹਨੇ ਦੇ ਤੇ ਜੀ।
ਜੀ ਜੀ ਕਰਦੇ ਆ ਜੀ, ਕਰਦੇ ਆ ਜੀ। ਮੈਂ ਪਿਛ ਪਹਿਲਾਂ ਵੀ ਜ਼ਿਕਰ ਕੀਤਾ ਸੀ ਇੱਕ ਇੰਟਰਵਿਊ ਦੇ ਵਿੱਚ, ਮੇਰੇ ਨਾਲ ਕੋਈ ਰਾਗੀ ਸਿੰਘ ਬੈਠੇ ਸੀਗੇ, ਮਿੱਤਰ ਸੀਗੇ ਮੇਰੇ, ਅਤੇ ਉਹ ਉਹਨਾਂ ਨੂੰ ਕਾਲ ਆਉਂਦੀ ਹੈ ਮੇਰੇ ਮੇਰੇ ਬੈਠੇ ਬੈਠੇ ਨਾਲ, ਅਸੀਂ ਗੱਡੀ 'ਚ ਬੈਠੇ ਸੀ, ਉਹਨਾਂ ਨੂੰ ਕਾਲ ਆਉਂਦੀ ਹੈ ਪ੍ਰੋਗਰਾਮ ਦੀ, ਅਤੇ ਉਹਨਾਂ ਨੇ ਮੇਰੇ ਕੋਲ ਬੈਠੇ ਇਕਹੱਤਰ ਹਜ਼ਾਰ ਰੁਪਏ ਭੇਟਾ ਦੀ ਡਿਮਾਂਡ ਕੀਤੀ, ਕਿਤੇ ਸ਼ਾਇਦ ਕਰਨਾਲ ਸਾਈਡ ਕੋਈ ਪ੍ਰੋਗਰਾਮ ਸੀਗਾ।
ਜੀ ਜੀ ਜੀ, ਠੀਕ ਹੈ ਜੀ।
ਅਤੇ ਮੈਂ ਮਨ 'ਚ ਸੋਚ ਰਿਹਾ ਵੀ ਇਕਹੱਤਰ ਹਜ਼ਾਰ ਰੁਪਈਆ ਉਹਨਾਂ ਨੇ ਭੇਟਾ ਮੰਗੀ ਹੈ, ਕਿ ਸਾਨੂੰ ਲੋਕ ਗਿਆਰਾਂ ਸੌ ਇੱਕੀ ਸੌ ਦਿੰਦੇ ਨਹੀਂ, ਮਤਲਬ ਉਹ ਕਰਦੇ ਆ ਬੜੀ, ਮਤਲਬ ਇਹ ਪਤਾ ਨਹੀਂ ਇਹ ਲੋਕਾਂ ਦਾ ਕੀ ਸਿਸਟਮ ਹੈ ਜੀ, ਮੈਨੂੰ ਮੇਰੀ ਸਮਝ ਤੋਂ ਬਾਹਰ ਹੈ ਵੀ ਗੁਰਬਾਣੀ ਨਾਲ ਵੀ ਇਸ ਤਰ੍ਹਾਂ ਕਿਉਂ ਫਰਕ ਕੀਤਾ ਜਾਂਦਾ, ਜਾਂ ਗੁਰਬਾਣੀ ਸੁਣਾਉਣ ਵਾਲੇ ਨਾਲ ਵੀ ਕਿਉਂ ਇੰਨਾ ਫਰਕ ਕੀਤਾ ਜਾਂਦਾ।
ਬਿਲਕੁਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਜੀ, ਉਹਨਾਂ ਦੇ ਵੀ ਰੇਟ ਨੇ ਜਿਹੜੇ ਮਤਲਬ ਉਹ ਪੱਕੇ ਤੌਰ ਤੇ ਰੱਖੇ ਹੋਏ ਨੇ, ਜੇ ਪਾਠ ਕਰਾਉਣਾ ਤਾਂ ਵੀ ਉਦੋਂ ਘੱਟ ਨਹੀਂ, ਉਹ ਪੱਕਾ ਸਿਸਟਮ ਆ। ਜਾਣੀ ਕਿ ਉਹਨਾਂ ਦਾ ਵੀ ਜੇ ਰੇਟ ਦੀ ਗੱਲ ਕਰੀਏ ਕਾਫੀ ਹੈ ਨੇ, ਫੀਸ ਕਾਫੀ ਆ, ਭੇਟਾ ਕਾਫੀ ਆ, ਜਿਵੇਂ ਆਪਾਂ ਕਹਿ ਦਈਏ। ਕੀ ਲੱਗਦਾ ਤੁਹਾਨੂੰ, ਜਿਵੇਂ ਤੁਸੀਂ ਵੀ ਇਹੀ ਗੱਲ ਦਾ ਜ਼ਿਕਰ ਕਰਿਆ ਕਿ ਇੱਧਰ ਤਾਂ ਭੇਟਾ ਵੀ ਮਤਲਬ ਲੋਕਲ ਸਾਨੂੰ ਬਹੁਤ ਦੇ ਕੇ ਰਾਜੀ ਨਹੀਂ, ਉੱਧਰ ਫਿਰ ਐਵੇਂ ਵੀ ਫਰਕ ਰੱਖਦੇ ਨੇ?
ਇਹ ਦੇਖੋ ਜੀ, ਜਿਹੜੇ ਐਸ ਜੀ ਪੀ ਸੀ ਦੇ ਮੁਲਾਜ਼ਮ ਨੇ ਉਹ, ਉਹਨਾਂ ਦੀ ਤਨਖਾਹ ਵੀ ਐਸ ਜੀ ਪੀ ਸੀ ਵੱਲੋਂ ਬਕਾਇਦਾ ਉਹਨਾਂ ਦੇ ਫੰਡ ਕੱਟਦੇ ਹੈ, ਉਹਨਾਂ ਨੂੰ ਮੈਡੀਕਲ ਭੱਤਾ ਮਿਲਦਾ ਹੈ, ਹੋਰ ਜਿਹੜਾ ਜਿਵੇਂ ਕਹਿ ਦਈਏ ਸਮੇਂ-ਸਮੇਂ 'ਤੇ ਜਿਵੇਂ ਸਰਕਾਰੀ ਹੈ ਨਾ ਸਹੂਲਤਾਂ ਹੁੰਦੀਆਂ, ਇਸ ਤਰ੍ਹਾਂ ਦੀਆਂ ਉਹਨਾਂ ਕੋਲ ਸਹੂਲਤਾਂ ਨੇ ਸਾਰੀਆਂ। ਅਤੇ ਫਿਰ ਜਦੋਂ ਇੱਦਾਂ ਉਹ ਕੀਰਤਨ ਕਰਨ ਨੇ, ਉੱਦਾਂ ਵੀ ਸੰਗਤ ਉਹਨਾਂ ਨੂੰ ਜ਼ਿਆਦਾ ਦਿੰਦੀ ਹੈ। ਅਤੇ ਇਹੀ ਗੱਲ ਦਾ ਸਮਝ ਨਹੀਂ ਅੱਜ ਤੱਕ ਪਈ ਵੀ ਇਹ ਇੱਦਾਂ ਫਰਕ ਕਿਉਂ ਹੈ, ਵੀ ਇਹ ਕੀ ਕੀ ਕਾਰਨ ਹੈ ਇਸ ਗੱਲ ਦਾ। ਲੋਕੀ ਲੋਕਲ ਜਿਹੜੇ ਰਾਗੀ ਜਥੇ ਬੈਠੇ ਆ, ਉਹਨਾਂ ਦਾ ਸਤਿਕਾਰ ਕਿਉਂ ਨਹੀਂ ਐਵੇਂ ਕਰਦੇ ਹੈਗੇ, ਵੀ ਉਹਨਾਂ ਨੂੰ ਕਿਉਂ ਨਹੀਂ ਉੱਪਰ ਮਤਲਬ ਉੱਠਣ ਕੇ ਉੱਠਣਾ ਦੇਖਣਾ ਚਾਹੁੰਦੇ ਉਹ। ਅਤੇ ਹੁਣ ਤੁਹਾਡੇ ਸਾਹਮਣੇ ਹੀ ਹੈ, ਜੇ ਮੈਂ ਵੀ ਇੱਦਾਂ ਮੰਗ ਕੇ ਭੇਟਾ ਲੈਂਦਾ ਹੁੰਦਾ ਤਾਂ ਮੇਰੇ ਵੀ ਸ਼ਾਇਦ ਹਾਲਾਤ ਬਹੁਤ ਵਧੀਆ ਹੋਣੇ ਸੀ ਆ ਮਕਾਨ ਪੱਖ ਤੋਂ।
ਜੀ,
ਉੱਦਾਂ ਵੀਰ ਜੀ, ਮਤਲਬ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਮਾਲਕ ਦੀ ਬਹੁਤ ਦਇਆ, ਮੈਂ ਬਹੁਤ ਚੜ੍ਹਦੀ ਕਲਾ 'ਚ ਹੈ, ਕੋਈ ਐਸੀ ਗੱਲ ਨਹੀਂ, ਕਦੇ ਮਨ ਨੂੰ ਅਫਸੋਸ ਨਹੀਂ ਹੋਇਆ, ਕਦੇ ਝੋਰਾ ਨਹੀਂ ਹੋਇਆ ਇਸ ਗੱਲ ਦਾ ਵੀ ਤੂੰ ਕਿਹੜੇ ਕੰਮ 'ਚ ਪੈ ਗਿਆ।
ਠੀਕ ਹੈ,
ਨਹੀਂ, ਇਸ ਗੱਲ ਦਾ ਮਾਣ ਹੈ ਹਮੇਸ਼ਾ ਵੀ ਗੁਰੂ ਸਾਹਿਬ ਨੇ ਬੜੀ ਤਰੁੱਠ ਕੇ ਦਾਤ ਦਿੱਤੀ ਹੈ ਕੀਰਤਨ ਦੀ, ਅਤੇ ਹਮੇਸ਼ਾ ਮੈਨੂੰ ਮਾਣ ਰਹੂਗਾ ਜਦ ਤੱਕ ਸਾਹ ਚੱਲਦੇ ਆ।
ਠੀਕ ਹੈ। ਤੇ ਬਾਕੀ ਜਦੋਂ ਹੁਣ ਵੀ ਕਿਸੇ ਨੇ ਕੀਰਤਨ ਕਰਾਉਣਾ, ਐ ਥੋੜਾ ਵੀ ਤੁਸੀਂ ਅੜ ਕੇ ਖੜ ਜਾਓਗੇ ਵੀ ਇੰਨੇ ਪੈਸੇ ਲੈਣੇ ਨੇ, ਇੰਨੀ ਭੇਟਾ ਲੈਣੀ ਆ, ਕਿ ਉਹ ਤਾਂ ਮਨ 'ਚ ਹੈ ਹੀ ਨਹੀਂ ਗੱਲਬਾਤ ਜੀ?
ਤੁਹਾਨੂੰ ਸੱਚ ਦੱਸਾਂ ਮੈਂ, ਇਹ ਹੋਇਆ ਮੇਰੇ ਨਾਲ ਜਦੋਂ ਕੀਰਤਨ ਕਰਕੇ ਵਾਪਸ ਆਉਣਾ ਹੁੰਦਾ, ਉਸ ਟਾਈਮ ਜੇ ਤਾਂ ਮਾਲਕ ਸਾਹਮਣੇ ਖੜ੍ਹਾ ਮਿਲ ਗਿਆ ਵੀ ਹਾਂ ਜੀ ਅਸੀਂ ਭਾਈ ਸਾਹਿਬ ਠੀਕ ਹੈ ਜੀ ਆਗਿਆ ਤੋਂ ਚੱਲੇ ਆ, ਉਹਨਾਂ ਨੇ ਕਹਿ ਤਾ ਭਾਈ ਸਾਹਿਬ ਤੁਹਾਡੀ ਭੇਟਾ ਲੈ ਜਾਓ, ਤਾਂ ਨਾਲ ਲੈ ਆਉਣੀ ਹੈ। ਨਹੀਂ ਮੈਂ ਮੇਰੇ ਤੋਂ ਇਹ ਨਹੀਂ ਕਦੇ ਹੋਇਆ ਵੀ ਮੈਂ ਸੁਨੇਹਾ ਦੇ ਕੇ ਉਹਨੂੰ ਬੁਲਾਵਾਂ ਜਾਂ ਉਹਨੂੰ ਫੋਨ ਕਰਕੇ ਬੁਲਾਵਾਂ ਵੀ ਭਾਈ ਸਾਹਿਬ ਆਓ ਸਾਡੀ ਭੇਟਾ ਦਿਓ ਅਸੀਂ ਜਾਣਾ। ਅਸੀਂ ਇੱਦਾਂ ਹੀ ਆ ਜਾਈਦਾ ਜੀ।
ਬਹੁਤ ਵਾਰੀ ਹੋਇਆ ਇੱਦਾਂ ਹੀ ਆ ਜਾਈਦਾ। ਪਰ ਜਿਹੜੇ ਪਿਆਰ ਵਾਲੇ ਆ, ਜਿਹੜੇ ਮੈਨੂੰ ਜਾਣਦੇ ਆ ਵੀ ਹਾਂ ਇਹਦੇ ਇੱਦਾਂ ਇੱਦਾਂ ਸੁਭਾਅ ਆ, ਉਹ ਮੈਨੂੰ ਬਾਹਰ ਬਾਅਦ ਵਿੱਚ ਘਰ ਆ ਕੇ ਵੀ ਮੇਰੀ ਭੇਟਾ ਫੜਾ ਕੇ ਗਏ ਆ।
ਜੀ,
ਬਹੁਤ ਵਾਰੀ ਇੱਦਾਂ ਹੋਇਆ ਜੀ।
ਠੀਕ ਹੈ ਜੀ। ਵਿੱਚ ਫਿਰ ਸੰਗਤ ਐਵੇਂ ਦੀ ਵੀ ਹੁੰਦੀ ਹੈ ਜਿਹੜੇ ਫਿਰ ਦੁਬਾਰਾ ਭੁੱਲ ਹੀ ਜਾਂਦੇ ਨੇ ਜਾਂ ਆਉਂਦੇ ਨਹੀਂ ਜਾਂ ਗੱਲਬਾਤ ਵਿੱਚੇ ਰਹਿ ਜਾਂਦੀ?
ਹਾਂ, ਉਹ ਉੱਦਾਂ ਦੇ ਵੀ ਲੋਕ ਲੋਕ ਹਰ ਤਰ੍ਹਾਂ ਦੇ ਨੇ ਜੀ, ਉੱਦਾਂ ਦੇ ਵੀ ਲੋਕ ਹੈਗੇ ਵੀ ਜਿਹੜੇ ਕਹਿੰਦੇ ਚੱਲ ਸਰ ਗਿਆ ਤੇ ਸਰ ਗਿਆ, ਕੋਈ ਗੱਲ ਨਹੀਂ। ਅਤੇ ਉਹ ਮਾਲਕ ਦੀ ਬੜੀ ਦਇਆ ਜੀ, ਮਤਲਬ ਆਨੰਦ ਹੈ, ਐਸੀ ਕੋਈ ਗੱਲ ਨਹੀਂ ਹੈਗੀ ਵੀ ਆਪਾਂ ਇਕੱਲੇ ਇਹਦੇ ਪਿੱਛੇ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਮੈਂ ਇਹਨੂੰ ਬਿਜ਼ਨਸ ਨਹੀਂ ਬਣਾਇਆ, ਮੈਂ ਇਹਨੂੰ ਭਗਤੀ ਸਮਝ ਕੇ ਹੀ ਕਰਦਾ ਬਸ ਜੀ।
ਹੂੰ, ਠੀਕ ਹੈ।
ਇਹ ਕੀਰਤਨ ਭਗਤੀ ਹੈ ਇੱਕ। ਮੈਨੂੰ ਮਹਾਂਪੁਰਸ਼ਾਂ ਦਾ ਬਚਨ ਹਮੇਸ਼ਾ ਯਾਦ ਰਹਿੰਦਾ, ਕਹਿੰਦੇ ਜਦੋਂ ਵੀ ਕੀਰਤਨ ਕਰਨਾ ਕਦੇ ਇਹ ਨਾ ਸੋਚੀ ਵੀ ਸਾਹਮਣੇ ਫਲਾਣਾ ਫਲਾਣਾ ਬੈਠਾ, ਮੈਂ ਇਸ ਤਰ੍ਹਾਂ ਦਾ ਕੀਰਤਨ ਕਰਾਂ, ਮੈਂ ਇਸ ਤਰ੍ਹਾਂ ਦਾ ਕੀਰਤਨ ਕਰਾਂ। ਕੀਰਤਨ ਹਮੇਸ਼ਾ ਗੁਰੂ ਸਾਹਿਬ ਨੂੰ ਸੁਣਾਉਣਾ। ਤੁਹਾਡਾ ਗੁਰੂ ਸਾਹਿਬ ਨੇ ਪ੍ਰਵਾਨ ਕਰ ਲਿਆ, ਸਮਝ ਲਓ ਪ੍ਰਵਾਨ ਹੋ ਗਿਆ ਬਸ। ਕਦੇ ਇਹ ਨਹੀਂ ਸੋਚਣਾ ਮੇਰੇ ਸਾਹਮਣੇ ਫਲਾਣਾ ਬੰਦਾ ਬੈਠਾ, ਕੋਈ ਵੱਡਾ ਉੱਚਾ ਅਹੁਦੇ ਵਾਲਾ ਬੈਠਾ, ਇੱਦਾਂ ਦਾ ਕਦੇ ਵੀ ਨਹੀਂ ਸੋਚਿਆ ਜੀ।
ਠੀਕ ਹੈ। ਭਾਈ ਸਾਹਿਬ ਜੀ, ਵੱਡੀਆਂ ਵੱਡੀਆਂ ਸੰਸਥਾਵਾਂ ਨੇ, ਸਮਾਜ ਸੇਵੀ ਸੰਸਥਾਵਾਂ ਕੰਮ ਕਰ ਰਹੀਆਂ ਨੇ, ਉਹ ਵੀ ਕਈ ਵਾਰੀ ਦੇਖਦੇ ਨੇ ਜਾਂ ਕੋਸ਼ਿਸ਼ ਕਰਦੇ ਨੇ ਵੀ ਲੋੜਵੰਦ ਨੇ ਜਿਹੜੇ ਜਾਂ ਸਿੰਘ ਨੇ ਉਹਨਾਂ ਦਾ ਕੁਛ ਨਾ ਕੁਛ ਕੀਤਾ ਜਾਵੇ, ਉਹਨਾਂ ਦਾ ਅਸੀਂ ਕਰੀਏ। ਜੇ ਕਿਸੇ ਤਰੀਕੇ ਨਾਲ ਕੋਈ ਸੰਸਥਾ ਤੁਹਾਡੇ ਨਾਲ ਕੰਟੈਕਟ ਕਰਦੀ ਆ ਤਾਂ ਮਤਲਬ ਤੁਸੀਂ ਉਹਨਾਂ ਦਾ ਸਹਿਯੋਗ ਲਵੋਗੇ?
ਸਹਿਯੋਗ ਦੀ ਗੱਲ ਇੰਨੀ ਕੁ ਹੈ ਜੀ, ਮੈਂ ਇਹ ਸਹਿਯੋਗ ਇੰਨਾ ਕੁ ਚਾਹੁੰਦਾ ਸੰਸਥਾਵਾਂ ਤੋਂ, ਸੰਗਤ ਤੋਂ, ਸੁਸਾਇਟੀਆਂ ਤੋਂ, ਕਮੇਟੀਆਂ ਤੋਂ ਵੀ ਸਾਨੂੰ ਕੀਰਤਨ ਕਰਨ ਦਾ ਮੌਕਾ ਦੇਣ ਉਹ ਸਮਾਗਮਾਂ ਦੇ ਵਿੱਚ, ਜਿੱਥੇ ਵੀ ਸਮਾਗਮ ਹੋਣ, ਕੋਈ ਖੁਸ਼ੀ ਦਾ, ਕੋਈ ਗਮੀ ਦਾ, ਕਿਤੇ ਵੀ ਕਿਸ ਤਰ੍ਹਾਂ ਦੇ ਵੀ ਕੋਈ ਗੁਰੂਆਂ ਦੇ ਗੁਰਪੁਰਬ ਨੇ, ਹੋਰ ਨੇ, ਸਾਨੂੰ ਮੌਕਾ ਦੇਣ, ਅਸੀਂ ਉੱਥੇ ਕੀਰਤਨ ਕਰਕੇ ਅਤੇ ਜਿਹੜੀ ਬਣਦੀ ਇੱਕ ਕਹਿ ਲਈਏ ਵੀ ਬਣਦਾ ਸਤਿਕਾਰ ਉਹ ਦੇਣ, ਭੇਟਾ ਦੇ ਰੂਪ 'ਚ ਆਪਾਂ ਕਹਿ ਲਈਏ ਵੀ, ਤਾਂ ਕਿ ਅਸੀਂ ਆਪਣੇ ਉਹ ਖਰਚੇ ਕੱਢ ਕੇ ਥੋੜ੍ਹੀ ਥੋੜ੍ਹੀ ਬੱਚਤ ਕਰਕੇ ਆਪਣੇ ਇਹਨਾਂ ਚੀਜ਼ਾਂ ਬਾਰੇ ਵੀ ਸੋਚੀਏ।
ਜੀ। ਹੂੰ ਹੂੰ
ਕਿਉਂ ਕਿਉਂਕਿ ਇਹਨਾਂ ਇਹਨਾਂ ਗੱਲਾਂ ਨਾਲ ਜਿਹੜਾ ਗੁਜ਼ਾਰਾ ਹੋ ਸਕਦਾ, ਪਰ ਆਹ ਜਿਹੜੇ ਮਹਿਲ ਨਹੀਂ ਪੈ ਸਕਦੇ, ਮਕਾਨ ਨਹੀਂ ਬਣ ਸਕਦੇ।
ਜੀ। ਹੂੰ, ਠੀਕ ਹੈ।
ਇਹ ਇਹ ਕਾਰਨ ਮੈਂ ਇੰਨਾ ਕੁ ਸਹਿਯੋਗ ਮੰਗਦਾ, ਬਾਕੀ ਕੋਈ ਮੇਰੀ ਹੋਰ ਕੋਈ ਡਿਮਾਂਡ ਨਹੀਂ ਹੈ ਕਿਸੇ ਨੂੰ ਕੋਈ ਜੀ।
ਠੀਕ ਹੈ, ਬਿਲਕੁਲ।
ਜੀ।
ਜਾਣੀ ਕਿ ਇਹ ਨਹੀਂ ਕਹਿੰਦੇ ਵੀ ਸਾਡਾ ਘਰ ਕੋਈ ਹੋਰ ਬਣਾਵੇ, ਜਾਣੀ ਕਿ ਤੁਸੀਂ ਆਪ ਬਣਾਵੋ, ਆਪ ਮਿਹਨਤ ਕਰਕੇ ਬਣਾਓ।
ਨਹੀਂ ਜੀ, ਨਹੀਂ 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 ਜੀ, ਬਿਲਕੁਲ ਬਿਲਕੁਲ, ਮੇਰੀ ਇਹ ਖੁਆਇਸ਼ ਹੈ, ਕਿਉਂਕਿ ਦੇਖੋ ਕਹਿ ਲਈਏ ਵੀ ਜਿਹੜਾ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੋਈ ਵੀ ਹੈ, ਮੇਰੇ ਤੋਂ ਬਿਨਾਂ ਹੋਰ ਬਹੁਤ ਐਸੇ ਜਿਹੜੇ ਗ੍ਰੰਥੀ ਸਿੰਘ ਹੋ ਗਏ, ਰਾਗੀ ਸਿੰਘ, ਪ੍ਰਚਾਰਕ ਜਿੰਨੇ ਵੀ ਨੇ ਬਹੁਤ ਲੱਗੇ ਹੋਏ ਨੇ, ਅਤੇ ਜਿਹੜਾ ਗੁਰੂ ਦਾ ਪ੍ਰਚਾਰ ਕਰ ਰਿਹਾ, ਪ੍ਰਸਾਰ ਕਰ ਰਿਹਾ, ਉਹਦੇ ਲਈ ਤਾਂ ਮਤਲਬ ਵੀ ਤੁਸੀਂ ਐਂ ਲਾ ਲਓ ਵੀ ਉਹਨਾਂ ਦੇ ਜਿਹੜੇ ਘਰ ਨੇ ਜਾਂ ਜਿਹੜੇ ਉਹਨਾਂ ਦੇ ਬੱਚਿਆਂ ਦੀਆਂ ਖਰਚਾ ਖਰਚੇ ਨੇ, ਫੀਸਾਂ ਵਗੈਰਾ ਨੇ, ਉਹ ਉਹਨਾਂ ਤੋਂ ਨਿਸ਼ਚਿੰਤ ਹੋਣ।
ਜੀ।
ਕੋਈ ਇਹ ਜਿਹੜੀਆਂ ਸੰਸਥਾਵਾਂ ਨੇ, ਮੈਂ ਹੁਣ ਇਸ਼ਾਰਾ ਕਰਾਂ ਐਸ ਜੀ ਪੀ ਸੀ ਵੱਲ, ਕਿਉਂਕਿ ਉਹਨਾਂ ਦਾ ਅਸਲ ਦੇ ਵਿੱਚ ਇਹ ਜਿਹੜਾ ਉਹਨਾਂ ਦੀ ਮੈਂ ਵੱਡੀ ਨਲਾਇਕੀ ਸਮਝਦਾ ਇਸ ਗੱਲ 'ਚ, ਕਿਉਂਕਿ ਉਹ ਆਪਣੇ ਪ੍ਰਚਾਰਕਾਂ ਨੂੰ ਬਣਦਾ ਮਾਣ ਸਤਿਕਾਰ ਨਹੀਂ ਦੇ ਸਕੀ। ਲੋਕ ਵੀ ਤਾਂ ਹੀ ਉਹ ਕਰਨਗੇ ਨਾ ਜੇ ਕੋਈ ਜਿਹੜੀ ਜਿਹੜੀ ਸਾਡੀ ਬਣੀ ਹੋਈ ਸੰਸਥਾ ਪਹਿਲਾਂ ਉਹ ਸੰਭਾਲ ਕਰੇਗੀ, ਅਤੇ ਲੋਕ ਵੀ ਉਹਨਾਂ ਨੂੰ ਦੇਖ ਕੇ ਤਾਂ ਫਿਰ ਉੱਦਾਂ ਦਾ ਜਿਹੜਾ ਸਿਸਟਮ ਬਣੂਗਾ। ਹੁਣ ਉਹ ਨਹੀਂ ਕੋਈ ਇਸ ਇਸ ਚੀਜ਼ ਵੱਲ ਉਹਨਾਂ ਦਾ ਖਿਆਲ ਹੈਗਾ, ਅਤੇ ਤਾਂ ਕਰਕੇ ਹਾਲਾਤ ਇੱਦਾਂ ਦੇ ਜਿਹੜੇ ਬਣ ਚੁੱਕੇ ਆ ਜੀ।
ਬਿਲਕੁਲ ਜੀ, ਭਾਈ ਜਗਜੀਤ ਸਿੰਘ ਜੀ ਕੀਰਤਨੀਏ ਸਿੰਘ ਨੇ, ਰਾਗੀ ਸਿੰਘ ਨੇ, ਜਿਨ੍ਹਾਂ ਦੇ ਘਰ ਦੇ ਹਾਲਾਤ ਨਾਜ਼ੁਕ ਨੇ ਬਹੁਤ ਹੀ ਜ਼ਿਆਦਾ, ਕਿਉਂਕਿ ਬਾਰਿਸ਼ ਬਹੁਤ ਜ਼ਿਆਦਾ ਪਈ ਆ, ਤਰੇੜਾਂ ਆ ਗਈਆਂ, ਚੂ ਰਿਹਾ ਘਰ। ਪਿਛਲੀ ਬਾਰਿਸ਼ ਦੇ ਹਾਲਾਤ ਉਹਨਾਂ ਨੇ ਦੱਸੇ ਨੇ। ਹੁਣ ਯਾਨੀ ਕਿ ਆਪਣੇ ਘਰ ਨੂੰ ਮਤਲਬ ਇੱਕ ਖਤਰੇ 'ਚ ਮੰਨ ਰਹੇ ਨੇ ਕਿ ਇਹ ਨਹੀਂ ਪਤਾ ਕਦੋਂ ਡਿੱਗ ਜਾਵੇ। ਸੋ ਉਸ ਤੋਂ ਬਾਅਦ ਦੂਜੀਆਂ ਵੱਡੀਆਂ ਗੱਲਾਂ ਇਹ ਇਹਨਾਂ ਨੇ ਦੱਸੀਆਂ ਨੇ ਕਿ ਅੱਜ ਤੱਕ ਭੇਟਾ ਕਦੇ ਮੰਗ ਕੇ ਨਹੀਂ ਲਈ, ਜਿੰਨੀ ਸੰਗਤ ਨੇ ਭੇਟਾ ਦੇਤੀ ਉਨੀ ਹੀ ਲੈਂਦੇ ਹਾਂ ਅਸੀਂ। ਅਤੇ ਲਗਾਤਾਰ ਇਹ ਵੀ ਕਹਿੰਦੇ ਨੇ ਕਿ ਨਹੀਂ, ਗੱਲਬਾਤ ਇਹ ਹੁੰਦੀ ਹੈ ਕਿ ਸਮਾਜ ਸੇਵੀ ਸੰਸਥਾਵਾਂ ਸਾਡੀ ਮਦਦ ਕਰਨ। ਆਮ ਅਕਸਰ ਆਪਾਂ ਦੇਖਦੇ ਹਾਂ ਕਿ ਉਹ ਪਰਿਵਾਰ ਹੁੰਦਾ ਲੋੜਵੰਦ ਹੁੰਦਾ, ਉਹ ਕਹਿੰਦੇ ਨੇ ਕਿ ਸਾਡੀ ਮਦਦ ਕਰੋ, ਪਰ ਭਾਈ ਸਾਹਿਬ ਕਹਿੰਦੇ ਨੇ ਕਿ ਸਾਡੀ ਮਦਦ ਦੀ ਲੋੜ ਨਹੀਂ, ਸਾਨੂੰ ਸਾਡੇ ਕੀਰਤਨ ਕਰਾਓ, ਸਾਨੂੰ ਭੇਟਾ ਦਿਓ, ਉੱਥੇ ਸਾਨੂੰ ਪੂਰੀ ਭੇਟਾ ਦਿਓ। ਜੇ ਅਸੀਂ ਸਾਡੇ ਮਨ 'ਚ ਇਹ ਗੱਲਬਾਤ ਆ ਕਿ ਅਸੀਂ ਮੰਗ ਕੇ ਨਹੀਂ ਲਵਾਂਗੇ ਤਾਂ ਸੰਗਤ ਨੂੰ ਪੂਰੀ ਭੇਟਾ ਦੇਣੀ ਬਣਦੀ ਹੈ। ਗੁਰਤੇਜ ਸਿੰਘ ਥੂਈ ਨਾਲ ਅਮਨਦੀਪ ਸਿੰਘ ਮਾਝਾ, punjabi lok channel.